ਇੱਥੇ ਸਰ ਸਾਨੂੰ ਡੀਸੀ ਰੇਟ ਮਿਲਦਾ ਜੀ 10,800 ਰੁਪਏ ਜੀ। ਸਾਡਾ ਵੀ ਕੋਈ ਦਿਲ ਨਹੀਂ ਕਰਦਾ ਜੀ ਵੀ ਅਸੀਂ ਧਰਨਾ ਲਾਈਏ ਜਾਂ ਨਗਰ ਕੌਂਸਲ ਖਿਲਾਫ ਬੋਲੀਏ, ਸਾਨੂੰ ਇਹ ਰੁਜ਼ਗਾਰ ਦਿੰਦੀ ਹੈ। ਪਰ ਜਦੋਂ 7-7 ਮਹੀਨੇ ਟੱਪ ਜਾਂਦੇ, 2-3 ਮਹੀਨੇ ਤਾਂ ਅਸੀਂ ਬੋਲਦੇ ਹੀ ਨਹੀਂ ਵੀਰ ਜੀ ਵੀ ਚਲੋ ਕੋਈ ਨਹੀਂ। ਜਦੋਂ 7 ਮਹੀਨੇ ਹੋ ਜਾਂਦਾ, ਸਾਡੇ ਕੋਲੇ ਜਿਹੜੇ ਬਠਿੰਡੇ ਤੋਂ ਮੁਲਾਜ਼ਮ ਹੁੰਦੇ ਉਹਨਾਂ ਕੋਲੇ ਕਿਰਾਇਆ ਵੀ ਨਹੀਂ ਹੁੰਦਾ ਜੀ ਲਾਉਣ ਦਾ। ਉਸ ਟਾਈਮ ਅਸੀਂ ਯੂਨੀਅਨ ਦੀ ਮਦਦ ਲੈਂਦੇ ਹਾਂ ਜੀ। ਯੂਨੀਅਨ ਦੇ ਆਉਣ ਨਾਲ ਸਾਨੂੰ 2-3 ਮਹੀਨਿਆਂ ਦੀ ਤਨਖਾਹ ਪੈ ਜਾਂਦੀ ਹੈ, 2-3 ਦੀ ਫੇਰ ਪੈਂਦੀ ਹੈ। ਉਹ ਅਸੀਂ ਜਦੋਂ ਸਾਨੂੰ ਤਨਖਾਹ ਆਉਂਦੀ ਹੈ ਜੀ, ਉਹ ਸਾਡੀ ਆਉਂਦੀ ਬਾਅਦ ਚ ਹੈ ਜੀ, ਪਹਿਲਾਂ ਲੱਗ ਜਾਂਦੀ ਹੈ।
ਪਹਿਲਾਂ ਵੀ ਅਸੀਂ ਕੰਮ ਕਰਦੇ ਸੀਗੇ, ਹੁਣ ਇਹਨਾਂ ਨੇ ਕਿਹਾ ਵੀ ਅਸੀਂ 8 ਘੰਟੇ ਤੋਂ ਬਾਅਦ ਹੋਰ ਕਿਤੇ ਵੀ ਕੰਮ ਲੈ ਸਕਦੇ ਹਾਂ ਅਸੀਂ, ਜੋ ਸਰਾਸਰ ਗਲਤ ਆ। ਸਾਡੇ ਤੋਂ ਨਜਾਇਜ਼ ਮੋਟਰਾਂ ਵੀ ਚਲਾਈਆਂ ਗਈਆਂ ਤੇ ਸਾਨੂੰ ਖੰਭਿਆਂ ਤੇ ਵੀ ਚੜਾਇਆ ਗਿਆ, ਟਰਾਂਸਫਾਰਮਰ ਤੇ ਵੀ ਸਾਡੇ ਤਾਰਾਂ ਲਵਾਈਆਂ ਗਈਆਂ ਜੀ। ਬਹੁਤ ਧੱਕਾ ਕੀਤਾ ਗਿਆ ਜੀ ਸਾਡੇ ਨਾਲ। ਜੇ ਜਵਾਬ ਦਿੰਦੇ ਸੀਗੇ ਤੇ ਸਾਨੂੰ ਪਰਚਿਆਂ ਡਰ ਪਾਉਂਦੇ ਆ ਜੀ ਹੁਣ ਇਹ, ਤੇ ਘਰ ਫੋਨ ਕਰਦੇ ਆ। ਹਾਂਜੀ, ਧਮਕੀ ਦਿੰਦੇ ਆ ਜੀ।
ਘਰਾਂ 'ਚ ਫੋਨ ਕਰਕੇ ਕੀ ਕਹਿੰਦੇ ਆ?
ਵੀ ਪਰਚੇ ਕਰਾਵਾਂਗੇ ਜੀ।
ਇਹ ਕੌਣ ਕਹਿੰਦਾ, ਕੌਣ ਕਹਿੰਦਾ ਇਹ?
ਇਹ ਠੇਕੇਦਾਰ ਹੀ ਕਹਿ ਰਿਹਾ ਜੀ। ਇੰਨਾ ਤਾਂ ਕੋਈ ਬਿਹੇਵੀਅਰ ਕੋਈ ਸਿਰੀ ਨਾਲ ਵੀ ਨਹੀਂ ਕਰਦਾ ਹੋਣਾ ਜੀ ਮੇਰੇ ਹਿਸਾਬ ਨਾਲ।
ਜਿਹੜਾ ਠੇਕੇਦਾਰ?
ਜਿਹੜਾ ਠੇਕੇਦਾਰ ਆ, ਉਹਦਾ ਸਾਨੂੰ ਵੀ ਇੱਕ ਬਸ ਛਿੱਤਰ ਨਹੀਂ ਮਾਰਦਾ ਜੀ ਤੇ ਗੱਲ ਤੋਂ ਬਿਨਾਂ ਸਾਨੂੰ ਗੱਲ ਨਹੀਂ ਕਰਦੇ ਉਹ।
ਸਾਡਾ ਆਹੀ 10,000 ਤੇ ਗੁਜ਼ਾਰਾ ਸੀਗਾ ਜੀ, ਇਹ ਵੀ ਨਹੀਂ ਸਾਨੂੰ ਦਿੰਦੇ ਜੀ, ਤੇ ਹੁਣ ਸਾਨੂੰ ਠੇਕੇਦਾਰ ਵੱਲੋਂ ਜਵਾਬ ਦਿੱਤਾ ਗਿਆ ਜੀ। ਅਸੀਂ ਕੋਈ ਕੰਮ ਸਿੱਖਣ ਜੋਗਰੇ ਵੀ ਨਹੀਂ ਰਹੇ ਜੀ ਹੁਣ ਤਾਂ ਘਰੇ ਵੀ ਗਾਲਾਂ ਜੀ। ਆ ਮੂਹਰੇ ਹੁਣ ਐਡਮਿਸ਼ਨਾਂ ਹੋਣੀਆਂ ਜਵਾਕਾਂ ਦੀਆਂ, ਕਿੱਥੋਂ ਅਸੀਂ ਫੀਸਾਂ ਭਰਾਂਗੇ ਜੀ, ਕੀ ਕਰਾਂਗੇ ਜੀ ਅਸੀਂ? ਬਹੁਤ ਬੁਰਾ ਹਾਲ ਹੈ ਜੀ, ਇਹਨਾਂ ਨੇ ਬਹੁਤ ਧੱਕਾ ਕੀਤਾ ਜੀ ਸਾਡੇ ਨਾਲ।
ਮੈਂ ਬਠਿੰਡੇ ਤੋਂ ਆਉਂਦਾ ਜੀ।
ਤਨਖਾਹ ਤੁਹਾਡੀ 10,000?
ਹਾਂਜੀ।
ਤੇ ਫਿਰ ਕਿਵੇਂ ਚੱਲਦਾ ਇਸ ਗੁਜ਼ਾਰਾ?
ਬਸ ਐਂ ਚੱਲੀ ਜਾਂਦਾ ਜੀ, ਕੀ ਕਰੀਏ ਜੀ ਹੁਣ ਇਹਨਾਂ ਨੂੰ ਕੀ ਆਖੀਏ ਜੀ।
ਕਿੰਨੇ ਜੀ ਹੈ ਪਰਿਵਾਰ 'ਚ?
ਮੇਰੇ ਹੈਗੇ ਆ 9 ਜੀ ਹੈ ਜੀ। ਮੈਂ ਤਾਂ ਬਹੁਤ ਔਖਾ ਹੁੰਨਾ ਜੀ, ਮੇਰੀ ਡਿਊਟੀ ਬਦਲਾ ਦਿਓ, ਭੁੱਚੋ ਮੰਡੀ ਤੋਂ ਮੇਰੀ ਡਿਊਟੀ ਬਦਲਾ ਦਿਓ, ਜਿੱਥੇ ਮਰਜ਼ੀ ਲਾ ਦਿਓ ਜੀ ਮੈਨੂੰ।
ਸਾਨੂੰ ਧਮਕੀ ਵੀ ਦੇਈ ਜਾਂਦੇ ਆ, ਕਹਿੰਦੇ ਆ ਜਾਓ ਜੀ ਆ ਜਾਓ, ਪਰ ਮੈਂ ਧਮਕੀ ਨਾਲ ਨਹੀਂ ਆਉਂਦਾ। ਮੈਂ ਤਾਂ ਕੰਮ ਛੱਡਣਾ ਮਨਜ਼ੂਰ ਹੈ, ਆਪਾਂ ਹੋਰ ਦਿਹਾੜੀ ਕਰ ਲਾਂਗੇ ਜੀ, ਹੋਰ ਤਾਂ ਕੁਝ ਕਰ ਨਹੀਂ ਸਕਦੇ ਜੀ। ਗਰੀਬ ਬੰਦੇ ਨਾ ਕਿਸੇ ਦੀ ਸੁਣਵਾਈ ਹੈ ਇੱਥੇ, ਕੋਈ ਸੁਣਦਾ ਨਹੀਂ, ਮਗਰ ਪੈਂਦੇ ਆ, ਗਲ ਪੈਂਦੇ ਆ ਸਾਡੇ।
ਹੁਣ ਤੱਕ ਸਾਡਾ ਵਧੀਆ ਚੱਲੀ ਜਾਂਦਾ ਸੀਗਾ ਜੀ। ਜਦੋਂ ਆਹ ਨਵਾਂ ਠੇਕੇਦਾਰ ਆਇਆ ਜੀ, ਹੁਣ ਟੈਂਡਰ ਹੋਇਆ ਦੁਬਾਰਾ 2025 'ਚ ਜੀ, ਤੇ ਉਹਨਾਂ ਨੇ ਸਾਨੂੰ ਕੰਮ ਤੋਂ ਜਵਾਬ ਦਿੱਤਾ ਜੀ, ਤੇ ਸਾਡੇ ਸਾਹਮਣੇ ਸ਼ਰਤਾਂ ਰੱਖੀਆਂ ਗਈਆਂ ਵੀ ਇਹਨਾਂ ਤੇ ਸਾਈਨ ਕਰੋ ਤੇ ਫੇਰ ਹੀ ਤੁਹਾਨੂੰ ਕੰਮ ਤੇ ਲਿਆ ਜਾਊਗਾ, ਨਹੀਂ ਆਪਦੇ ਘਰੇ ਜਾਓ ਜੀ, ਤੁਹਾਡੀ ਛੁੱਟੀ ਆ।
ਇਹਨਾਂ ਸਾਥੀਆਂ ਦੇ ਨਾਲ ਮੈਨੂੰ ਵੀ ਕਰਤਾ, ਜਿਹੜੇ ਇਹਨਾਂ ਨੇ ਸ਼ਰਤਾਂ ਰੱਖੀਆਂ ਉਹ ਸ਼ਰਤਾਂ ਮਨਜ਼ੂਰ ਨਹੀਂ ਸਾਨੂੰ। ਜੇ ਇਹਨਾਂ ਨੇ ਸ਼ਰਤਾਂ ਸਾਨੂੰ ਮਨਜ਼ੂਰ ਕਰਾਉਣੀਆਂ, ਜਿਹੜੀਆਂ ਅਸੀਂ ਸ਼ਰਤਾਂ ਕਹਾਂਗੇ ਸਾਡੀਆਂ ਵੀ ਮਨਜ਼ੂਰ ਕਰਨੀਆਂ ਪੈਣਗੀਆਂ, ਫਿਰ ਅਸੀਂ ਮੰਨਾਂਗੇ ਸ਼ਰਤਾਂ, ਨਹੀਂ ਅਸੀਂ ਨਹੀਂ ਸ਼ਰਤਾਂ ਮੰਨਦੇ ਇਹਨਾਂ ਦੀਆਂ।
ਤੁਸੀਂ ਤਾਂ ਇੱਕ ਤਾਂ ਪਾਹਾ ਜੋ ਤੁਹਾਡਾ ਤਾਂ ਫਿਰ ਕੰਮ ਕਰਦਾ, ਫਿਰ ਹੁਣ ਗਿਆ ਜਮੀ ਕੰਮ?
ਹਾਂਜੀ ਹਾਂਜੀ, ਦੋ ਭਤੀਜੀਆਂ, ਉਹਨਾਂ ਦੀ ਮਾਂ ਮਰੀ ਹੋਈ ਹੈ, ਉਹ ਮੇਰੇ ਕੋਲ ਹੈ।
ਦੋ ਜੀ ਹੈ।
ਦੋ ਜੀ, ਫਿਰ ਤਾਂ ਇਹ ਗੁਜ਼ਾਰਾ ਵੀ ਔਖਾ ਹੋ ਜੂ ਹੁਣ ਤਾਂ।
ਔਖਾ ਹੀ ਹੋਊ।
ਕਿਉਂਕਿ ਹੁਣ ਤਾਂ ਇਹ ਵੀ ਉਮਰ ਨਹੀਂ ਵੀ ਕੋਈ ਹੋਰ ਕੰਮ ਕਰ ਲਈ।
ਹੋਰ ਹੁੰਦਾ ਹੀ ਨਹੀਂ, ਉਹ ਕਿੱਥੋਂ, ਸਾਨੂੰ 12 13 ਸਾਲ ਹੋ ਗਏ।
ਅਸੀਂ ਠੇਕੇਦਾਰ ਦੇ ਤੇ ਇਹਨਾਂ ਦੇ ਥਰੂ ਦੋ ਮੀਟਿੰਗਾਂ ਕਰਾਈਆਂ, ਪਰ ਇਹ ਹਰ ਗੱਲ ਤੇ ਅੜੀ ਨਹੀਂ ਚੱਲਦੀ ਹੁੰਦੀ, ਇਹ ਹਰ ਗੱਲ ਤੇ ਅੜੀ ਕਰਦੇ ਸੀ ਮੁਲਾਜ਼ਮ। ਅਸੀਂ ਵਿੱਚ ਜੋ ਇੱਕ ਦੋ ਲਾਈਨਾਂ ਸੀਗੀਆਂ ਮੈਂ ਉਹ ਵੀ ਕਟਾਤੀਆਂ ਵੀ ਯੂਨੀਅਨ ਦੇ ਵਿੱਚ ਤੁਸੀਂ ਨਹੀਂ ਸ਼ਾਮਲ ਹੋਵੋਗੇ, ਉਹ ਅਸੀਂ ਲਾਈਨ ਵੀ ਕਟਵਾਤੀ ਸੀਗੀ। ਇਹ ਕਹਿੰਦੇ ਵੀ ਅਸੀਂ ਜੋ ਡਿਊਟੀ ਹੈ 8 ਘੰਟੇ ਦੇਵਾਂਗੇ, ਅਸੀਂ ਆਪਦੇ ਮੁਤਾਬਕ ਹੀ ਕੰਮ ਕਰਾਂਗੇ, ਪਰ ਉਹ ਨਗਰ ਕੌਂਸਲ ਨੇ ਕੰਮ ਜਿਸ ਹਿਸਾਬ ਨਾਲ ਪਹਿਲਾਂ ਲੈ ਰਹੇ ਆ ਉਸ ਹਿਸਾਬ ਨਾਲ ਹੀ ਲਵਾਂਗੇ, ਪਹਿਲਾਂ ਵੀ ਕੋਈ ਧੱਕਾ ਨਹੀਂ ਹੋਇਆ ਇਹਨਾਂ ਨਾਲ।
ਜਿਵੇਂ ਉਹ ਕਹਿ ਰਹੇ ਵੀ 8 ਘੰਟੇ ਤੋਂ ਬਾਅਦ ਮੋਟਰਾਂ ਤੋਂ ਬਿਨਾਂ ਹੋਰ ਕਿਤੇ ਵੀ ਕੰਮ ਲੈ ਸਕਦੇ ਆ, ਜਿਵੇਂ ਟੈਂਪਰੇਰੀ ਮੋਟਰਾਂ ਪਾਉਂਦੇ ਸੀਵਰੇਜ ਦੇ ਵਿੱਚ, ਉਹ ਵੀ ਸਾਨੂੰ ਕਨੈਕਸ਼ਨ ਸਾਨੂੰ ਖੰਭਿਆਂ ਤੇ ਚੜ੍ਹ ਚੜ੍ਹ ਕੇ ਸਾਨੂੰ ਕਰਨੇ ਪੈਂਦੇ ਆ। ਜਿਵੇਂ ਟਰਾਂਸਫਾਰਮ ਦਾ ਲਾ ਲਓ, ਕਿਤੇ ਵੀ ਲਾ ਲਓ, ਉਹ ਸਾਨੂੰ ਕਰਨੇ ਪੈਂਦੇ ਆ।
ਬਦਲਾਅ ਦੀ ਸਰਕਾਰ ਪੰਜਾਬ ਦੇ ਵਿੱਚ ਆ ਤੇ ਬਦਲਾਅ ਦੀ ਸਰਕਾਰ ਦਾ ਇੱਕ ਨਾਅਰਾ ਸੀ ਕਿ ਬੇਰੁਜ਼ਗਾਰੀ ਪੰਜਾਬ ਦੇ ਵਿੱਚ ਰਹਿਣ ਨਹੀਂ ਦੇਣੀ ਤੇ ਬੇਰੁਜ਼ਗਾਰਾਂ ਦੇ ਧਰਨੇ ਪੰਜਾਬ ਦੇ ਵਿੱਚ ਲੱਗਣ ਨਹੀਂ ਦੇਣੇ। ਪਰ ਇੱਕ ਨਿਗਾਹ ਤੁਹਾਡੀ ਮੈਂ ਜ਼ਰੂਰ ਮਰਵਾ ਦੇਵਾਂ, ਨਗਰ ਕੌਂਸਲ ਭੁੱਚੋ ਮੰਡੀ ਦੇ ਸਾਹਮਣੇ ਅਸੀਂ ਖੜੇ ਹਾਂ। ਇਹ ਜਿੰਨੇ ਕੁ ਅੱਜ ਧਰਨੇ ਤੇ ਬੈਠੇ ਨੇ, ਜਿੰਨੇ ਕਿ ਇਸ ਵੇਲੇ ਮੇਰੇ ਨਾਲ ਖੜੇ ਨੇ, ਇਹ ਹੁਣ ਤੋਂ ਕੁਝ ਦਿਨ ਪਹਿਲਾਂ ਤੱਕ ਰੁਜ਼ਗਾਰ ਵਾਲੇ ਸੀ, ਪਰ ਇਹਨਾਂ ਨੂੰ ਅੱਜ ਬੇਰੁਜ਼ਗਾਰ ਕਰ ਦਿੱਤਾ ਗਿਆ ਆ। ਪੂਰਾ ਮਸਲਾ ਕੀ ਆ, ਪੂਰੇ ਮਾਮਲੇ ਤੋਂ ਜਾਣੂ ਕਰਵਾਵਾਂਗੇ। ਗੱਲਬਾਤ ਬਈਰ ਹੋਰਾਂ ਦੇ ਨਾਲ ਖੁਦ ਦੇ ਨਾਲ ਕਰਾਂਗੇ। ਬਾਈ ਹੋਰੇ ਖੁਦ ਆਪਣਾ ਮਸਲਾ ਜਿਹੜਾ ਹੈਗਾ ਉਹ ਦੱਸਣਗੇ ਕੀ ਨੇ। ਬਾਈ, ਸਭ ਤੋਂ ਪਹਿਲਾਂ ਮਾਮਲੇ ਤੋਂ ਜਾਣੂ ਕਰਵਾ ਦਿਓ।
ਸਤਿ ਸ਼੍ਰੀ ਅਕਾਲ ਜੀ। ਵੀਰ ਜੀ, ਮੈਂ ਸੀਨੀਅਰ ਮੀਤ ਪ੍ਰਧਾਨ ਹਾਂ ਜੀ ਯੂਨੀਅਨ ਦਾ, ਬਠਿੰਡੇ ਤੋਂ PW field workshop worker union ਦਾ। ਅਸੀਂ ਜੀ 8-10 ਸਾਲ ਤੋਂ ਕੰਮ ਕਰ ਰਹੇ ਹਾਂ ਜੀ ਕੰਟੈਕਟ ਬੇਸ 'ਤੇ ਜੀ। ਠੀਕ, ਮੋਟਰਾਂ ਦਾ ਚਲਾਉਣਾ, ਸੀਵਰ ਦਾ ਕੰਮ ਜੀ ਸਾਰਾ ਵੀ। ਅਸੀਂ ਕਦੇ ਵੀ ਸਾਡਾ ਕੋਈ ਡਿਊਟੀ ਤੋਂ ਕੋਈ ਪ੍ਰੋਬਲਮ ਨਹੀਂ, ਹੋਰ ਨਹੀਂ। ਹਰ ਸਾਲ ਸਾਡਾ ਟੈਂਡਰ ਬਦਲਦਾ ਹੁੰਦਾ ਜੀ। ਪਹਿਲਾਂ ਅਸੀਂ 10 ਸਾਲ ਤੋਂ ਜਦੋਂ ਕੰਮ ਕਰ ਰਹੇ ਸੀ, ਸਾਡਾ ਮੰਨ ਕੇ ਚੱਲੋ ਵੀ ਕਿਸੇ ਠੇਕੇਦਾਰ ਨੇ ਸਾਤੋਂ ਕੋਈ ਸਾਈਨ ਨਹੀਂ ਕਰਾਇਆ ਜੀ ਐਗਰੀਮੈਂਟ। ਇਸ ਵਾਰ ਕੀ ਹੋਇਆ ਜੀ, 5 ਤਰੀਕ ਨੂੰ ਸਾਨੂੰ ਕਮੇਟੀ ਦੇ ਵਿੱਚ ਬੁਲਾਇਆ ਗਿਆ ਵੀ ਟੈਂਡਰ ਬਦਲ ਗਿਆ, ਤੁਸੀਂ ਇੱਥੇ ਆਓ ਸਾਰੇ ਮੁਲਾਜ਼ਮ। ਅਸੀਂ ਸਾਰੇ ਮੁਲਾਜ਼ਮ ਆ ਗਏ ਵੀਰ ਜੀ। ਉਹਨਾਂ ਨੇ ਸਾਨੂੰ ਇੱਕ ਪਰਫਾਰਮ ਦਿੱਤਾ ਜੀ, ਮੰਨ ਕੇ ਚੱਲੋ ਹਲਫੀਆ ਬਿਆਨ ਵੀ ਉਹ ਤੁਸੀਂ ਭਰ ਕੇ ਦਿਓ। ਉਹਦੇ ਵਿੱਚ ਸ਼ਰਤਾਂ ਸੀਗੀਆਂ ਜਿਹੜੀਆਂ ਜੀ, ਉਹ ਤੁਹਾਨੂੰ ਅਸੀਂ ਦੇ ਦਿੰਦੇ ਹਾਂ। ਉਹਦੇ ਵਿੱਚ ਸ਼ਰਤਾਂ ਲਿਖੀਆਂ ਹੋਈਆਂ ਸੀ ਵੀ ਤੁਸੀਂ ਇੱਕ ਤਾਂ ਯੂਨੀਅਨ 'ਚ ਨਹੀਂ ਭਾਗ ਲੈ ਸਕਦੇ, ਵੀ ਤੁਸੀਂ ਤੇ ਨਗਰ ਕੌਂਸਲ ਖਿਲਾਫ ਤੁਸੀਂ ਕੋਈ ਪ੍ਰਦਰਸ਼ਨ ਨਹੀਂ ਕਰ ਸਕਦੇ, ਤੇ 8 ਘੰਟੇ ਅਸੀਂ ਕਿਤੇ ਵੀ ਕੰਮ ਲੈਂਦੇ ਹਾਂ। ਅਦਰ 3-4 ਸ਼ਰਤਾਂ ਸੀ ਜੋ ਉਹ ਮੰਨਣਯੋਗ ਵੀ ਸੀਗੀਆਂ, ਬਲਕਿ 2-3 ਸ਼ਰਤਾਂ ਜੋ ਸੀਗੀਆਂ ਉਹਦੇ ਨਾਲ ਅਸੀਂ ਵਧੂਆ ਬਣਦੇ ਸੀਗੇ ਜੀ। ਉਹ ਅਸੀਂ ਕਿਹਾ ਵੀ ਸਾਨੂੰ ਜੇ, ਕਿਉਂਕਿ ਸਾਡੀ ਤਨਖਾਹ 6-6 7-7 ਮਹੀਨੇ ਨਹੀਂ ਮਿਲਦੀ ਜੀ, 2.5-2.5 ਸਾਲ ਦਾ ਸਾਡਾ EPF ਪਿਛਲੇ ਠੇਕੇਦਾਰ ਬੰਨੀ ਖੜਾ ਹੈ ਜੀ। ਠੀਕ ਹੈ, ਉਸ ਕਰਕੇ ਸਾਨੂੰ ਯੂਨੀਅਨ ਦੀ ਮਦਦ ਉਸ ਕਰਕੇ ਲੈਣੀ ਪੈਂਦੀ ਹੈ। ਸਾਡਾ ਵੀ ਕੋਈ ਦਿਲ ਨਹੀਂ ਕਰਦਾ ਜੀ ਵੀ ਅਸੀਂ ਧਰਨਾ ਲਾਈਏ ਜਾਂ ਨਗਰ ਕੌਂਸਲ ਖਿਲਾਫ ਬੋਲੀਏ, ਸਾਨੂੰ ਇਹ ਰੁਜ਼ਗਾਰ ਦਿੰਦੀ ਹੈ। ਪਰ ਜਦੋਂ 7-7 ਮਹੀਨੇ ਟੱਪ ਜਾਂਦੇ, 2-3 ਮਹੀਨੇ ਤਾਂ ਅਸੀਂ ਬੋਲਦੇ ਹੀ ਨਹੀਂ ਵੀਰ ਜੀ ਵੀ ਚਲੋ ਕੋਈ ਨਹੀਂ। ਜਦੋਂ 7 ਮਹੀਨੇ ਹੋ ਜਾਂਦਾ, ਸਾਡੇ ਕੋਲੇ ਜਿਹੜੇ ਬਠਿੰਡੇ ਤੋਂ ਮੁਲਾਜ਼ਮ ਆਉਂਦੇ ਉਹਨਾਂ ਕੋਲੇ ਕਿਰਾਇਆ ਵੀ ਨਹੀਂ ਹੁੰਦਾ ਜੀ ਲਾਉਣ ਦਾ, ਕੋਈ ਆਪਦੀ ਘਰ ਵਾਲੀ ਤੋਂ ਮੰਗ ਕੇ ਲਿਆਉਂਦਾ। ਉਸ ਟਾਈਮ ਅਸੀਂ ਯੂਨੀਅਨ ਦੀ ਮਦਦ ਲੈਂਦੇ ਹਾਂ ਜੀ। ਯੂਨੀਅਨ ਦੇ ਆਉਣ ਨਾਲ ਸਾਨੂੰ 2-3 ਮਹੀਨਿਆਂ ਦੀ ਤਨਖਾਹ ਪੈ ਜਾਂਦੀ ਹੈ, 2-3 ਦੀ ਫੇਰ ਪੈਂਡਿੰਗ। ਹੁਣ ਸਾਡੀ 5 ਮਹੀਨਿਆਂ ਦੀ ਸੀਗੀ ਜੀ, ਤਕਰੀਬਨ 6 ਹੋ ਗਏ, 3 ਮਹੀਨਿਆਂ ਦੀ ਸਾਨੂੰ ਪਾਤੀ ਜੀ। 3 ਮਹੀਨਿਆਂ ਦੀ ਪਾਉਣ ਤੋਂ ਬਾਅਦ 3 ਮਹੀਨੇ ਦੀ ਸਾਡੀ ਤਨਖਾਹ ਪਿਛਲਾ ਠੇਕੇਦਾਰ ਚਿੱਠੀ ਲਿਖ ਕੇ ਦੇ ਗਿਆ ਜੀ ਵੀ ਮੈਂ ਫਾਰਗ ਹਾਂ, ਵੀ ਮੇਰਾ 28 ਫਰਵਰੀ ਤੱਕ ਦਾ ਕੰਟੈਕਟ ਸੀ ਇਹਨਾਂ ਨਾਲ, ਵੀ ਇਸ ਤੋਂ ਬਾਅਦ ਮੈਂ ਵੀ ਦੇਣ ਯੋਗ ਹਾਂ, ਇਹ ਤੋਂ ਬਾਅਦ ਦਾ ਨਹੀਂ। ਹੁਣ ਉਹ ਠੇਕੇਦਾਰ ਬੰਨੀ ਸਾਡਾ 2.5 ਸਾਲ ਦਾ ਤਾਂ EPF ਖੜਾ ਜੀ, ਠੀਕ ਹੈ, ਤੇ 3 ਮਹੀਨਿਆਂ ਦੀ ਤਨਖਾਹ ਖੜੀ ਹੈ ਜੀ। ਹਾਲਾਂਕਿ ਕਾਨੂੰਨ ਹੈ ਜੀ ਵੀ ਜਦੋਂ ਵੀ ਠੇਕੇਦਾਰ ਕਮੇਟੀ ਤੋਂ ਬਿੱਲ ਲੈਂਦਾ ਜੀ, ਆਪਦਾ ਪੇਮੈਂਟ ਲੈਂਦਾ ਜੀ, ਉਹ ਪੇਮੈਂਟ ਦੇ ਵਿੱਚ ਯਾਨੀ ਕਿ ਇਹਨਾਂ ਨੇ ਚਲਾਨ ਪੇਸ਼ ਕਰਨਾ ਹੁੰਦਾ ਜੀ, ਪਿਛਲਾ EPF ਭਰਤਾ। ਠੀਕ ਹੈ, 1 ਮਹੀਨਾ, 2 ਮਹੀਨੇ, 3 ਮਹੀਨੇ, ਤਕਰੀਬਨ 2.5 ਸਾਲ ਹੋ ਗਏ ਜੀ। ਪਤਾ ਨਹੀਂ ਨਗਰ ਕੌਂਸਲ ਉਹਨੂੰ ਕਿਉਂ ਚੈੱਕ ਦੇਈ ਗਈ ਹੈ। 5ਵੇਂ ਮਹੀਨੇ ਤੱਕ ਜਾਂ 6ਵੇਂ ਮਹੀਨੇ ਤੱਕ ਦੀ ਉਹ ਪੇਮੈਂਟ ਲਈ ਬੈਠਾ ਜੀ ਠੇਕੇਦਾਰ। ਜਦੋਂ ਉਹਨੇ ਸਾਡਾ EPF ਨਹੀਂ ਭਰਿਆ ਤਾਂ ਅਸੀਂ ਕਿਰਤ ਵਿਭਾਗ 'ਚ ਵੀ ਚਿੱਠੀ ਦਿੱਤੀ ਵੀ ਹੈ ਜੀ ਉਹਦੀ, ਉਹ ਚੱਲ ਰਹੀ ਹੈ ਜੀ, ਪਰ ਇਹਨਾਂ ਨੇ ਚਲਾਨ ਪੇਸ਼ ਬਿਨਾਂ ਤੋਂ ਪੇਮੈਂਟ ਕਰੀ ਗਈ ਹੈ ਜੀ ਠੇਕੇਦਾਰ ਨੂੰ।
ਉਸ ਟਾਈਮ ਈਓ ਬਦਲੇ ਹੈ, 2-3 ਈਓ ਆਏ ਹੈ, ਉਹ ਕਰੀਏ। ਉਸ ਤੋਂ ਬਾਅਦ ਜੀ ਉਹ ਪਰਫਾਰਮੇ ਦੇ ਵਿੱਚ ਅਸੀਂ ਕਿਹਾ ਸੀ ਵੀ ਸਾਨੂੰ ਜੇ ਯੂਨੀਅਨ ਨਾ ਰਹੀ ਤਾਂ ਸਾਡਾ ਵਜੂਦ ਹੀ ਨਹੀਂ ਰਹਿਣਾ ਜੀ। ਇਸ ਕਰਕੇ ਅਸੀਂ ਉਹ ਪਰਫਾਰਮਾ ਕਹਿੰਦੇ ਵੀ ਜੇ ਤਾਂ ਸਾਈਨ ਕਰੋਗੇ ਤਾਂ ਅਸੀਂ ਡਿਊਟੀ ਤੇ ਲਵਾਂਗੇ, ਨਹੀਂ ਨਹੀਂ ਲੈਂਦੇ। ਅਸੀਂ ਜੀ ਉਹ ਸਾਈਨ ਕੀਤੇ ਨਹੀਂ। ਜਦੋਂ ਅਸੀਂ ਦੁਪਹਿਰੇ ਆਪਦੇ ਇੰਚਾਰਜ ਹੈ ਸਾਡੇ ਇੱਥੇ ਰੋਮੀ ਜੀ, ਅਸੀਂ ਉਹਨੂੰ ਕਿਹਾ ਵੀ ਬਾਈ ਜੀ ਵੀ ਅਸੀਂ ਡਿਊਟੀ ਤੇ ਜਾਂਦੇ ਹਾਂ, ਵੀ ਪਰਫਾਰਮਾ ਸਾਡੇ ਵੀ ਆਹ ਲੈਣਾ ਸਹੀ ਨਹੀਂ, ਵੀ ਅਸੀਂ ਆਪਦੇ ਹੱਥ ਨਹੀਂ ਵਢਾਉਣੇ। ਉਹ ਸਾਨੂੰ ਕਹਿੰਦਾ ਵੀ ਚਾਬੀਆਂ ਦੇ ਦਿਓ ਜੀ। ਅਸੀਂ ਜਦੋਂ ਮਨਾ ਕਰਿਆ ਵੀ ਸਾਨੂੰ ਲਿਖਤੀ 'ਚ ਦੇ ਦਿਓ ਵੀ ਹਟਾ ਤੇ ਅਸੀਂ ਚਾਬੀਆਂ ਦੇ ਦਿੰਦੇ ਹਾਂ। ਉਸ ਤੋਂ ਬਾਅਦ ਸਾਨੂੰ ਧਮਕੀ ਦਿੱਤੀ ਕਿ ਵੀ ਤੁਹਾਨੂੰ ਨਹੀਂ ਅਸੀਂ ਚੌਂਕੀ 'ਚ ਰਿਪੋਰਟ ਕਰਾ ਦਾਂਗੇ ਇੰਚਾਰਜ ਵੱਲੋਂ ਹੀ, ਸਾਡੇ ਰੋਮੀ ਵੱਲੋਂ, ਵੀ ਨਹੀਂ ਚੌਂਕੀ 'ਚ ਰਿਪੋਰਟ ਕਰਾਵਾਂਗੇ, ਨਹੀਂ ਤੁਸੀਂ ਆਪਦਾ ਉਹ ਕਰ ਲਓ। ਉਸ ਤੋਂ ਬਾਅਦ ਵੀਰ ਜੀ ਅਸੀਂ ਘਰੇ ਆ ਗਏ, ਅਸੀਂ ਯੂਨੀਅਨ ਨਾਲ ਕੰਟੈਕਟ ਕੀਤਾ ਜੀ। ਉਸ ਤੋਂ ਬਾਅਦ ਆ ਪ੍ਰਦਰਸ਼ਨ ਚੱਲ ਰਿਹਾ।
ਕਿੰਨਾ ਸਮਾਂ ਹੋ ਗਿਆ ਹੁਣ? ਜਿਵੇਂ ਤੁਹਾਨੂੰ ਪਹਿਲਾਂ ਤਾਂ ਇਹ ਦੱਸੋ ਵੀ ਕੱਢੇ ਕਿੰਨੇ ਆ ਟੋਟਲ, ਜਿਹੜਾ ਨੂੰ ਕੱਢਿਆ ਗਿਆ ਕਿੰਨੇ ਜਾਣੇ ਨੇ?
17 ਜਣੇ ਟੋਟਲ ਕੱਢੇ ਆ ਜੀ ਅਸੀਂ।
ਕਿੰਨੇ ਸਮਾਂ ਹੋ ਗਿਆ ਤੁਹਾਨੂੰ ਨੌਕਰੀ
ਜੀ? ਤਕਰੀਬਨ 5 ਬੰਦਿਆਂ 6 ਬੰਦਿਆਂ ਨੂੰ ਤਾਂ ਹੋ ਗਏ ਹੋਣਗੇ 10 ਸਾਲ ਜੀ, ਤੇ ਕੁਛ ਬੰਦੇ 5 ਲਗਭਗ ਵੀ 3 ਸਾਲ ਤੋਂ ਘੱਟ ਕੋਈ ਨਹੀਂ। ਮੰਨ ਕੇ ਚੱਲ ਜਿਹੜੇ ਨਵੇਂ ਆ ਜੀ ਉਹ 5-5 ਸਾਲ ਦੇ ਆ, ਜਿਹਦੇ ਵਿੱਚੋਂ ਮੰਨ ਕੇ ਚੱਲ ਅਸੀਂ ਸੀਵਰ ਬੋਰਡ ਚੋਂ ਆਏ ਹੋਏ ਆ ਜੀ 2019 ਤੋਂ, ਅਸੀਂ 2014 ਤੋਂ ਕੰਮ ਕਰ ਰਹੇ ਹਾਂ ਜੀ ਹਾਂਜੀ, 2014 ਤੋਂ 19 ਤੱਕ ਅਸੀਂ ਬੋਰਡ 'ਚ ਕਰਿਆ।
ਇੱਥੇ।
ਉਸ ਤੋਂ ਬਾਅਦ ਬੋਰਡ ਨੇ ਟੇਕ ਓਵਰ ਕਰਤਾ ਜੀ ਕਮੇਟੀ ਨੂੰ। ਉਸ ਤੋਂ ਬਾਅਦ ਫਿਰ ਅਸੀਂ ਉਸ ਤੋਂ ਬਾਅਦ 19 ਤੋਂ ਬਾਅਦ ਲਗਾਤਾਰ ਹੁਣ 25 ਚੱਲ ਪਿਆ ਜੀ, ਕਮੇਟੀ 'ਚ ਹੀ ਕਰ ਰਹੇ ਹਾਂ। ਕਦੇ ਕਿਸੇ ਠੇਕੇਦਾਰ ਨੇ ਸਾਡੇ ਤੋਂ ਕੋਈ ਸਾਈਨ ਨਹੀਂ ਕਰਾਇਆ ਜੀ, ਕੋਈ ਸ਼ਰਤ ਨਹੀਂ ਰੱਖੀ ਜੀ, ਕਿਉਂਕਿ ਯੂਨੀਅਨ ਤੇ ਅਸੀਂ ਕੋਈ ਇਹ ਨਹੀਂ ਵੀ ਅਸੀਂ ਸਰਕਾਰ ਦੇ ਖਿਲਾਫ ਹੈ। ਹੋ ਰਿਹਾ ਜੀ, ਹੋ ਸਕਦਾ ਇਹ ਗੱਲ ਐਮਐਲਏ ਦੀ ਨਿਗਾਹ 'ਚ ਨਾ ਹੀ ਹੋਵੇ। ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਜੀ ਵੀ ਥੱਲੜੇ ਪੱਧਰ ਤੇ ਤੁਸੀਂ ਦੇਖੋ ਜੀ ਵੀ ਕਿੰਨਾ ਸਾਡੇ ਨਾਲ ਧੱਕਾ ਹੋ ਰਿਹਾ ਜੀ। ਠੀਕ ਹੈ, ਅਸੀਂ ਟਾਈਮ ਵੀ ਲੈਣਾ ਐਮਐਲਏ ਸਾਹਿਬ ਤੋਂ ਮਿਲਣ ਦਾ, ਪਰ ਸਾਨੂੰ ਹਜੇ ਗੱਲ ਚੱਲ ਰਹੀ ਹੈ ਉਸ ਵਿਸ਼ੇ ਤੇ।
ਕਿੰਨੀਆਂ ਤਨਖਾਹਾਂ ਤੁਸੀਂ ਕਰਦੇ ਸੀ ਨੌਕਰੀ ਇੱਥੇ?
ਇੱਥੇ ਸਰ ਸਾਨੂੰ ਡੀਸੀ ਰੇਟ ਮਿਲਦਾ ਜੀ 10,700 800 ਰੁਪਏ ਜੀ।
ਤੇ ਫਿਰ ਇਸੇ ਸਿਰ ਤੇ ਹੀ ਗੁਜ਼ਾਰਾ ਸਾਰਿਆਂ ਦਾ ਲੱਗ?
ਇਸੇ ਸਿਰ ਤੇ ਜੀ। ਇੱਕ ਹੋਰ ਹੈ ਸਰ, ਜਿਹੜੀ ਸਾਡੀ ਤਨਖਾਹ ਹੈ ਜੀ, ਉਹ ਅਸੀਂ ਜਦੋਂ ਸਾਨੂੰ ਤਨਖਾਹ ਆਉਂਦੀ ਹੈ ਜੀ, ਉਹ ਸਾਡੀ ਆਉਂਦੀ ਬਾਅਦ ਚ ਹੈ ਜੀ, ਪਹਿਲਾਂ ਲੱਗ ਜਾਂਦੀ ਹੈ, ਵੀ ਪੂਰਾ ਵੀ ਨਹੀਂ ਆਉਂਦਾ, ਫੀਸਾਂ ਵੀ ਨਹੀਂ ਨਿਕਲਦੀਆਂ। ਜਦੋਂ ਸਾਡੇ ਸਿਰ ਥੋੜਾ ਮੋਟਾ ਕਰਜ਼ ਹੋ ਜਾਂਦਾ ਜੀ, ਜਿਵੇਂ ਬੱਚਿਆਂ ਦੀਆਂ ਫੀਸਾਂ ਸਾਲ ਤੋਂ ਬਾਅਦ, ਉਹ ਸਾਡਾ ਜਿਹੜਾ ਈਪੀਐਫ ਜਮ੍ਹਾਂ ਹੁੰਦਾ ਜੀ ਸਰ, ਉਹ ਸਾਡੇ ਮੰਨ ਕੇ ਚੱਲ 2-3 ਸਾਲ ਦਾ ਲੱਖ 1.5 ਲੱਖ ਰੁਪਈਆ ਬਣ ਗਿਆ, 2 ਬਣ ਗਿਆ, ਜੇ ਵਿਆਜ ਮਿਲਦਾ ਉਹ ਅਸੀਂ ਕਢਾ ਕੇ ਆਪਦਾ ਮੰਨ ਕੇ ਚਲੋ ਵੀ ਉਹੀ ਸਾਨੂੰ ਬਚਣਾ ਹੁੰਦਾ ਜੀ। ਉਹ ਇਹਨਾਂ ਨੇ 3 ਸਾਲ ਤੋਂ ਜਮ੍ਹਾਂ ਨਹੀਂ ਕਰਾਇਆ ਜੀ। ਜੇ ਹੁਣ ਜਮ੍ਹਾਂ ਵੀ ਕਰਾਉਂਦਾ ਸਾਡਾ ਵਿਆਜ ਮਰ ਗਿਆ ਜੀ, ਨਾ ਸਾਨੂੰ ਉਹਦਾ ਵਿਆਜ ਮਿਲਣਾ ਜੀ, ਕੁਛ ਨਹੀਂ ਮਿਲਣਾ ਜੀ ਸਾਨੂੰ ਉਹਦਾ। ਐਡਾ ਸਾਡੇ ਨਾਲ ਸ਼ੋਸ਼ਣ ਹੋ ਰਿਹਾ ਜੀ, ਰਹਿੰਦਾ ਖੁੰਦਾ ਸਾਨੂੰ ਡਿਊਟੀ ਤੋਂ ਕੱਢਤਾ ਜੀ। ਇਸੇ ਕਾਰਨ ਇਹੀ ਹੈ ਵੀ ਅਸੀਂ ਆਪਦੀ ਜੇ ਤਾਂ ਆਪਦਾ ਹੱਕ ਮੰਗਦੇ ਹਾਂ ਜੀ ਤਾਂ ਸਾਨੂੰ ਡਿਊਟੀ ਤੋਂ ਕੱਢਿਆ ਜਾਂਦਾ ਹੈ। ਠੀਕ ਹੈ, ਜੇ ਅਸੀਂ ਚੁੱਪ ਕਰਕੇ ਬੈਠੇ ਰਹੀਏ ਵੀ 6-6 ਮਹੀਨੇ ਤਨਖਾਹਾਂ ਨਹੀਂ ਦਿੱਤੀਆਂ, ਚੁੱਪ ਕਰ ਜਾਈਏ, ਫਿਰ ਸਾਨੂੰ ਡਿਊਟੀ ਤੇ ਲੈਣ।
ਫਿਰ ਉਹ ਕਿਵੇਂ ਉਹਨਾਂ ਸਮੇਂ 'ਚ ਕਿਵੇਂ ਸਰਦਾ ਉਦੋਂ ਤਨਖਾਹਾਂ ਨਹੀਂ ਮਿਲਦੀਆਂ? ਤੁਸੀਂ ਕਈ ਜਿਹੜੇ ਤੁਹਾਡੇ ਮੁਲਾਜ਼ਮ ਨੇ ਉਹ ਬਠਿੰਡੇ ਤੋਂ ਵੀ ਆਉਂਦੇ ਨੇ।
ਉਹ ਵਿਆਜ ਬੂਜ ਤੇ ਲੈ ਲੈਣਾ, ਬਾਅਦ ਚ ਤਨਖਾਹ ਹੀ ਤੋਂ ਮੋੜਨਾ, ਉਹ 'ਚ ਵੀ ਸਾਡਾ ਨੁਕਸਾਨ ਹੁੰਦਾ ਜੀ। ਜਿਵੇਂ ਮੰਨ ਕੇ ਚਲੋ ਅਸੀਂ 10,000 ਕਿਸ ਤੋਂ ਲੈ ਲਿਆ ਜੀ, ਉਹਦਾ ਵੀ ਸਾਨੂੰ ਕਈ ਵਾਰੀ ਸਾਡੇ ਮੁਲਾਜ਼ਮ, ਕੁਛ ਕੁ ਮੁਲਾਜ਼ਮ ਹੈਗੇ ਜਿਨ੍ਹਾਂ ਕੋਲ 2-2 ਕਿੱਲੇ ਜ਼ਮੀਨ ਹੈਗੀ ਹੈ ਜੀ, ਚਲੋ ਉਹਦੇ ਨਾਲ ਮਾੜਾ ਮੋਟਾ ਗੱਲ। ਕਈ ਮੁਲਾਜ਼ਮ ਸਾਡੇ ਇਹੋ ਜਿਹੇ ਜਿਨ੍ਹਾਂ ਕੋਲ ਕੁਛ ਵੀ ਨਹੀਂ, ਇਕੱਲਾ ਡਿਊਟੀ ਤੇ ਨਿਰਭਰ ਹੈ ਜੀ, ਉਹਨਾਂ ਨੂੰ ਉਹ ਵੀ ਸ਼ੋਸ਼ਣ ਹੁੰਦਾ ਉਹਨਾਂ ਦਾ ਵੀ ਜਿਵੇਂ 10,000 ਕਿਸ ਤੋਂ ਲੈ ਲਿਆ, ਵਿਆਜ ਤੇ ਲੈ ਲਿਆ ਜੀ, ਉਹ ਤੋਂ ਬਾਅਦ ਤਨਖਾਹ ਹੀ ਤੋਂ ਭਰਦੇ ਆ ਜਦੋਂ ਜੀ, ਉਹਦਾ ਅਦਰ 2 ਪੈ ਜੇ 4 ਪੈ ਜੇ ਉਹ ਵੀ ਭਰਨਾ ਪੈਂਦਾ ਜੀ।
ਕਿੰਨੇ ਸਾਲ ਹੋ ਗਏ ਬਾਈ ਨੌਕਰੀ ਕਰਦੇ?
ਮੈਂ 10-12 ਸਾਲ ਹੋ ਗਏ ਜੀ।
ਕੀ ਕਿਹੜੀ ਕੀ ਨੌਕਰੀ ਕਰਦੇ?
ਮੈਂ ਜੀ ਉਹ ਹੈਲਪਰ ਦਾ ਕੰਮ ਕਰਦੇ ਮੋਟਰ ਡਿਸਪੋਜ਼ਲ ਤੇ।
ਤੇ ਹੁਣ ਫਿਰ ਕਰਤਾ?
ਹਾਂਜੀ, ਸਾਨੂੰ ਕੱਟਤਾ ਜੀ, ਸਾਨੂੰ ਧਮਕੀ ਵੀ ਦੇਈ ਜਾਂਦੇ ਆ, ਕਹਿੰਦੇ ਆ ਜਾਓ ਜੀ ਆ ਜਾਓ, ਪਰ ਮੈਂ ਧਮਕੀ ਨਾਲ ਨਹੀਂ ਆਉਂਦਾ। ਮੈਂ ਤਾਂ ਕੰਮ ਛੱਡਣਾ ਮਨਜ਼ੂਰ ਹੈ, ਆਪਾਂ ਹੋਰ ਦਿਹਾੜੀ ਕਰ ਲਾਂਗੇ ਜੀ, ਹੋਰ ਤਾਂ ਕੁਝ ਕਰ ਨਹੀਂ ਸਕਦੇ ਜੀ।
ਗਰੀਬ ਬੰਦੇ ਇਹਨਾਂ ਕੀ ਸਹੀ ਸੁਣਵਾਈ ਹੈ ਇੱਥੇ?
ਕੋਈ ਸੁਣਦਾ ਕਿਸੇ ਨੇ?
ਕੋਈ ਸੁਣਦਾ ਨਹੀਂ, ਮਗਰ ਪੈਂਦੇ ਆ, ਗਲ ਪੈਂਦੇ ਆ ਸਾਡੇ।
ਤਨਖਾਹਾਂ ਸਮੇਂ ਸਿਰ ਮਿਲਦੀਆਂ ਸੀ ਪਹਿਲਾਂ?
ਨਹੀਂ ਨਹੀਂ ਜੀ ਨਹੀਂ ਬਾਊ ਜੀ, ਅੱਗੇ ਸੀਵਰ ਬੋਰਡ ਤੋਂ ਤਨਖਾਹ ਵਧੀਆ ਮਿਲਦੀ ਸੀਗੀ, ਕਮੇਟੀ ਵਧੀਆ ਮਿਲਦੀ ਸੀਗੀ।
ਹਾਂ।
ਜਿਹਦੇ ਠੇਕਾ ਚੇਂਜ ਹੋਈ ਜਾਂਦੇ, ਉਹੀ ਤਨਖਾਹ ਉਹ ਲੇਟ ਕਰੀ ਜਾਂਦੇ, 3-3 ਮਹੀਨੇ, 6-6 ਮਹੀਨੇ ਹੋ ਜਾਂਦੇ ਜੀ। ਹੁਣ ਅਸੀਂ ਗਰੀ ਲੈ ਕੇ ਕਿਸੇ ਦੇ ਪੈਸੇ ਲੈ ਕੇ ਆਉਣਾ, 10 ਦੇ 15 ਭਰਨੇ ਪੈਂਦੇ ਸਾਨੂੰ।
ਉਹਨੇ ਲੇਟ
ਕੀ ਕਰੀਏ? ਨਾਲ ਮੈਨੂੰ ਦਾਬ ਨਾਲ ਥੱਲੇ ਨਾਲ ਮੈਨੂੰ ਬੁਲਾਉਂਦੇ ਆ, ਕਹਿੰਦਾ ਆ ਜਾ ਬਾਈ, ਮੈਂ ਤੈਨੂੰ ਦਾਬ ਥੱਲੇ ਆਏਗਾ, ਤੂੰ ਮੇਰੇ ਦਾਬ ਥੱਲੇ ਆ, ਤੂੰ ਆ ਜਾ। ਮੈਂ ਕਿਹਾ ਜੀ ਜਨਾਬ, ਮੈਂ ਮਰਨਾ ਮਨਜ਼ੂਰ ਹੈ ਪਰ ਮੈਂ ਡਿਊਟੀ ਤੇ ਨਹੀਂ ਜਾਣਾ।
ਰੋਬ ਮਾਰਦੇ ਨੇ।
ਰੋਹ ਮਾਰਦੇ, ਕੀ ਕਰੀਏ?
ਕੀ ਨੌਕਰੀ ਕਰਦੇ ਸੀ ਜੀ?
ਅਸੀਂ ਸੀਵਰ ਬੋਰਡ ਦੀ ਕਰਦੇ ਹਾਂ ਸਰ।
ਸੀਵਰ ਬੋਰਡ ਦੀ ਕਰਦੇ।
ਹਾਂ ਹਾਂਜੀ, ਸਾਨੂੰ ਵੀ ਕੱਢਤਾ ਜੀ।
ਹੁਣ ਫਿਰ ਕੱਢਤਾ?
ਮੈਂ ਬਠਿੰਡੇ ਤੋਂ ਆਉਂਦਾ ਜੀ।
ਬਠਿੰਡੇ ਤੋਂ ਆਉਣੇ ਹੋ?
ਹਾਂਜੀ।
ਤਨਖਾਹ ਤੁਹਾਡੀ 10,000, ਤੇ ਫਿਰ ਕਿਵੇਂ ਚੱਲਦਾ ਇਸ ਗੁਜ਼ਾਰਾ?
ਹਾਂਜੀ। ਬਸ ਐਂ ਚੱਲੀ ਜਾਂਦਾ ਜੀ, ਕੀ ਕਰੀਏ ਜੀ ਹੁਣ ਇਹਨਾਂ ਨੂੰ ਕੀ ਆਖੀਏ ਜੀ।
ਫਿਰ ਹੁਣ ਤਾਂ ਉਹ ਵੀ ਔਖਾ ਹੋ ਗਿਆ ਜਿਹੜਾ ਚੱਲਦਾ।
ਹਾਂ, ਉਹ ਵੀ ਔਖਾ ਹੋ ਗਿਆ ਜੀ ਮੇਰਾ।
ਕਿੰਨੇ ਜੀ ਹੈ ਪਰਿਵਾਰ 'ਚ?
ਮੇਰੇ ਹੈਗੇ ਆ 9 ਜੀ ਹੈ ਜੀ।
ਤੇ ਤੁਹਾਡੇ ਸਿਰੋਂ ਹੀ ਸਾਰਾ ਕੁਝ ਚੱਲਦਾ?
ਹਾਂਜੀ ਹਾਂਜੀ, ਮੇਰੇ ਸਿਰੋਂ ਹੀ।
ਇਹ ਵੀ ਗਿਆ ਹੁਣ।
ਇਹ ਵੀ ਗਿਆ ਜੀ, ਹੁਣ ਦੱਸੋ ਕੀ ਕਰੀਏ ਜੀ।
ਕਿਹਾ ਸੀ ਇਹਨਾਂ ਨੂੰ ਵੀ ਸਾਡਾ ਆਹ ਹਾਲਾਤ ਆ ਪਰਿਵਾਰ ਦੇ?
ਹਾਂਜੀ ਹਾਂਜੀ, ਆਖਿਆ, ਸਾਰਿਆਂ ਨੂੰ ਪਤਾ ਨਹੀਂ, ਸੱਦ ਕੇ ਦੇਖ ਲਓ ਇਹਨਾਂ ਨੂੰ।
ਅੱਛਾ,
ਹਾਂ, ਸਾਰਿਆਂ ਨੂੰ ਪਤਾ, ਮੇਰੇ ਸਾਥੀਆਂ ਨੂੰ ਸਾਰਿਆਂ ਨੂੰ ਪਤਾ ਜੀ। ਮੈਂ ਤਾਂ ਬਹੁਤ ਔਖਾ ਹੁੰਦਾ ਜੀ, ਮੇਰੀ ਡਿਊਟੀ ਬਦਲਾ ਦਿਓ ਇੱਥੋਂ, ਭੁੱਚੋ ਮੰਡੀ ਤੋਂ ਮੇਰੀ ਡਿਊਟੀ ਬਦਲਾ ਦਿਓ, ਜਿੱਥੇ ਮਰਜ਼ੀ ਲਾ ਦਿਓ ਜੀ ਮੈਨੂੰ।
ਫਿਰ ਵੀ। ਹੂੰ ਹੂੰ ਹੂੰ
ਆਹੀ ਹੈ ਸਰ।
ਹੂੰ ਕਿੰਨਾ ਸਮਾਂ ਹੋ ਗਿਆ ਬਾਈ?
ਮੈਨੂੰ ਬਾਈ ਜੀ ਸਤਿ ਸ਼੍ਰੀ ਅਕਾਲ, ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਹੂੰ
ਮੈਨੂੰ ਹੋ ਗਏ ਜੀ 12-13 ਸਾਲ ਮੈਨੂੰ ਹੋ ਗਏ ਜੀ।
ਹੂੰ ਹੂੰ
ਸਾਰੇ ਅਸੀਂ ਇਕੱਠੇ ਹੀ ਆ ਜੀ। ਸਾਡਾ ਆਹੀ 10,000 'ਤੇ ਗੁਜ਼ਾਰਾ ਸੀਗਾ ਜੀ, ਇਹ ਵੀ ਨਹੀਂ ਸਾਨੂੰ ਦਿੰਦੇ ਜੀ।
ਹੂੰ ਹੂੰ
ਅਤੇ ਹੁਣ ਸਾਨੂੰ ਠੇਕੇਦਾਰ ਵੱਲੋਂ ਜਵਾਬ ਦਿੱਤਾ ਗਿਆ ਜੀ 5 ਤਰੀਕ ਨੂੰ ਸ਼ਾਮ ਨੂੰ ਜੀ। ਜਦੋਂ ਕੋਈ ਡਿਸਪੋਜਲ 'ਤੇ ਕੋਈ ਸਫਾਈ ਦਾ ਕੰਮ ਚੱਲਦਾ ਜੀ, ਉਦੋਂ ਸਾਥੋਂ ਪੂਰਾ ਕੰਮ ਲਿਆ ਜਾਂਦਾ ਜੀ, ਰੈਸਟਾਂ ਸਾਡੀਆਂ ਕੈਂਸਲ ਕੀਤੀਆਂ ਜਾਂਦੀਆਂ ਜੀ।
ਹੂੰ ਹੂੰ ਜਿਹੜਾ ਹੁਣ ਜਵਾਬ ਦਿੱਤਾ ਇਹਦਾ ਕਾਰਨ ਕੀ ਹੈ? ਜਾਂ ਜਿਹੜਾ ਪਰਫਾਰਮੇ ਦੀ ਗੱਲ ਬਾਈ ਹੋਰਾਂ ਨੇ ਕੀਤੀ ਆ ਵੀ ਉਹ ਜੇ ਨਹੀਂ ਭਰੋਗੇ ਤਾਂ ਤੁਹਾਨੂੰ ਜਵਾਬ ਆ, ਇਹੀ ਜਵਾਬ?
ਹਾਂਜੀ ਹਾਂਜੀ, ਉਹੀ ਗੱਲ ਹੈ ਜੀ, ਉਹ ਜਵਾਬ ਹੈ ਜੀ। ਇੱਕ ਵੀ ਯੂਨੀਅਨ ਦਾ ਤੁਸੀਂ ਸਾਥ ਨਾ ਦੇਣਾ ਅਤੇ ਨਾ ਹੀ ਲੈਣਾ ਜੀ।
ਹੂੰ
ਯੂਨੀਅਨ ਦਾ ਸਾਥ ਅਸੀਂ ਉਦੋਂ ਲੈਂਦੇ ਹਾਂ ਜੀ ਜਦੋਂ ਸਾਨੂੰ ਤਨਖਾਹ ਜਦੋਂ ਬਾਹਲੇ ਮਹੀਨੇ ਹੋ ਜਾਣ ਜੀ।
ਮਤਲਬ ਹੱਥ ਵੱਢਣਾ ਚਾਹੁੰਦੇ ਸੀ ਤੁਹਾਡੇ।
ਹਾਂਜੀ, ਹੱਥ ਵੱਢਣਾ ਚਾਹੁੰਦੇ ਸੀ, ਉਹ ਸਾਡੇ ਸਾਰੇ ਮੁਲਾਜ਼ਮ ਸਾਈਨ ਤੋਂ ਅਸੀਂ ਜਵਾਬ ਦਿੱਤਾ, ਉੱਧਰੋਂ ਇਹਨਾਂ ਨੇ ਜਵਾਬ ਦਿੱਤਾ ਜੀ।
ਹੂੰ ਹੂੰ ਉਧਰੋਂ ਫਿਰ ਇਹਨਾਂ ਨੇ ਵੀ ਕਹਿਤਾ ਵੀ ਤੁਸੀਂ ਨੌਕਰੀ ਤੇ ਨਾ ਆਓ।
ਹਾਂਜੀ, ਇਹ ਹੋਏ ਸੀ।
ਫਿਰ ਤੁਸੀਂ ਗੱਲਬਾਤ ਇਹਨਾਂ ਦੇ ਨਾਲ, ਪ੍ਰਧਾਨ ਦੇ ਨਾਲ ਜਾਂ ਕਿਸੇ ਨਾਲ ਕੀਤੀ ਕੋਈ ਗੱਲਬਾਤ ਕਰੀ ਕਿ ਭਾਈ ਆਹ ਸਾਡੇ ਨਾਲ ਧੱਕਾ ਹੋ ਰਿਹਾ?
ਹਾਂਜੀ, ਕੀਤੀ ਹੈ, ਪਰ ਕੋਈ ਸਾਡੀ ਸੁਣਵਾਈ ਕੋਈ ਨਹੀਂ ਹੋਈ ਜੀ।
ਕੀ ਕਹਿੰਦੇ ਆ?
ਬਸ ਕਹਿੰਦੇ ਸਾਈਨ ਕਰ ਦਿਓ ਤੇ ਆ ਜਾਓ ਜੀ। ਇਹਨਾਂ ਨੇ ਆਪਦੇ ਬੰਦੇ ਰੱਖ ਲਏ ਜੀ, ਜਿਹੜੇ ਬਸ ਊਂ ਹੀ ਤੁਰੇ ਫਿਰਦੇ ਆ, ਕੋਈ ਉਹਨਾਂ ਨੂੰ ਪਤਾ ਨਹੀਂ ਕਾਸੇ ਬਾਰੇ ਵੀ ਜੀ, ਊਂ ਹੀ ਬਸ ਵਿਹਲੇ ਤੁਰੇ ਫਿਰਦੇ ਜਿਹੜੇ, ਉਹ ਮੋਟਰਾਂ 'ਤੇ ਬਹਾਤੇ ਜੀ ਇਹਨਾਂ ਨੇ।
ਹਾਂ। ਹੂੰ ਉਹ ਉਹਨਾਂ ਦੇ ਨਾਲ ਕੰਮ ਕਰਾਂ ਕੰਮ।
ਹਾਂਜੀ, ਤੁਸੀਂ ਬਾਈ ਜੀ ਆਪਦੇ ਮੀਡੀਆ ਰਾਹੀਂ ਚੈੱਕ ਕਰ ਸਕਦੇ ਹੋ।
ਹਾਂ।
ਹੁਣ ਵਗ ਜਾਓ ਚੱਕ ਫਤਿਹ ਸਿੰਘ ਵਾਲੇ, ਉਹ ਲੋਕਲ ਮੁੰਡਾ ਇੱਥੇ ਊਂ ਹੀ ਤੁਰਿਆ ਫਿਰਦਾ ਸੀ, ਉਹ ਮੋਟਰ 'ਤੇ ਬੈਠਾ, ਉਹਨੂੰ ਮਾੜਾ ਜਿਹਾ ਤੁਸੀਂ ਐਂ ਪੁੱਛ ਲਓ ਜਾ ਕੇ ਵੀ ਇਹ ਕਿੰਨੇ ਦੀ ਮੋਟਰ ਆ, ਕਿੰਨਾ ਪਾਣੀ ਕੱਢਦੀ ਆ, ਕਿੰਨਾ ਟਾਈਮ ਚੱਲਦੀ ਆ, ਕਿੰਨਾ ਪਾਣੀ ਪਿੱਛੋਂ ਆ ਰਿਹਾ ਹੈਗਾ, ਕਿੱਥੇ ਇਹਦਾ ਪਾਣੀ ਜਾ ਰਿਹਾ ਹੈਗਾ।
ਹੂੰ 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 ਹੂੰ
ਉਹਨੂੰ ਜੇ ਜਵਾਬ ਦਾ ਦੇ ਗਿਆ ਤੁਹਾਡੀਆਂ ਗੱਲਾਂ ਦਾ ਇਹਨਾਂ ਦਾ, ਅਸੀਂ ਸਾਰੇ ਨੌਕਰੀ ਛੱਡ ਦਿਆਂਗੇ।
ਹੁਣ ਤਾਂ ਫਿਰ ਕੋਈ ਹੋਰ ਕੰਮ ਕਰਨ ਜੋਗੇ ਵੀ ਨਹੀਂ, 10-10 12-12 ਸਾਲ ਹੋਏ ਕਰਦੇ।
ਅਸੀਂ ਕੋਈ ਕੰਮ ਸਿੱਖਣ ਜੋਗਰੇ ਵੀ ਨਹੀਂ ਰਹੇ ਜੀ ਹੁਣ ਤਾਂ।
ਹੂੰ
ਘਰੇ ਵੀ ਗਾਲਾਂ ਜੀ। ਆ ਮੂਹਰੇ ਹੁਣ ਐਡਮਿਸ਼ਨਾਂ ਹੋਣੀਆਂ ਜਵਾਕਾਂ ਦੀਆਂ, ਕਿੱਥੋਂ ਅਸੀਂ ਫੀਸਾਂ ਭਰਾਂਗੇ ਜੀ, ਕੀ ਕਰਾਂਗੇ ਜੀ ਅਸੀਂ? ਬਹੁਤ ਬੁਰਾ ਹਾਲ ਹੈ ਜੀ। ਇਹਨਾਂ ਨੇ ਬਹੁਤ ਧੱਕਾ ਕੀਤਾ ਜੀ ਸਾਡੇ ਨਾਲ। ਪਹਿਲਾਂ ਸਾਡੇ ਨਾਲ ਇਹੋ ਜਿਹੀ ਕੋਈ ਗੱਲ ਨਹੀਂ ਸੀ ਹੋਈ ਜੀ, ਐਤਕੀਂ ਹੋਇਆ ਜੀ ਜਿਹੜਾ ਕੁਛ ਹੋਇਆ।
ਜਦੋਂ ਗੱਲ ਕਰਦੇ ਹੋ ਕੋਈ ਸੁਣਦਾ ਇਸ ਬਾਰੇ? ਗੱਲਬਾਤ ਸੁਣੀ ਕਿਸੇ ਨੇ ਇੱਥੇ?
ਨਹੀਂ, ਸਾਡੀ ਕੋਈ ਨਹੀਂ ਸੁਣੀ। ਸਾਡੀ ਇਕੱਲੀ ਯੂਨੀਅਨ 'ਚ ਸੁਣਵਾਈ ਹੁੰਦੀ ਹੈ ਜੀ, ਉਦੋਂ ਸਾਡੇ ਤੇ ਟੱਪਦੇ ਨੇ ਵੀ ਯੂਨੀਅਨ ਕੋਲੇ ਕਿਉਂ ਜਾਂਦੇ ਹੋ। ਯੂਨੀਅਨ ਸਾਡੀ ਸਾਡੇ ਨਾਲ ਖੜੀ ਹੈ ਜੀ, ਉਹਨਾਂ ਤੇ ਸਾਨੂੰ ਭਰੋਸਾ ਵੀ ਹੈ ਜੀ ਸਾਰੇ ਬੰਦਿਆਂ ਤੇ।
ਕੀ ਕਰਦੇ ਹੋ ਬਾਈ ਫਿਰ, ਕਿਹੜੀ ਨੌਕਰੀ ਤੁਹਾਡੀ?
ਮੈਂ ਚੱਕ ਫਤਿਹ ਸਿੰਘ ਵਾਲੀ ਪੰਪ ਆਪਰੇਟਰ ਦਾ ਕੰਮ ਕਰਦਾ ਜੀ।
ਕਿੰਨਾ ਸਮਾਂ ਹੋ ਗਿਆ ਬਾਈ?
ਮੈਨੂੰ 12 10 10 ਸਾਲ ਹੋ ਗਏ ਜੀ।
10-12 ਸਾਲ ਹੋ ਗਏ। ਤੇ ਹੁਣ ਫਿਰ ਕੱਢ ਕੇ
ਹੁਣ ਕੱਢਤਾ ਜੀ ਇਹਨਾਂ ਨੇ ਸਾਰਾ ਚੱਕ ਫਤਿਹ ਸਿੰਘ ਵਾਲੇ ਦੀ ਇਹਨਾਂ ਨੇ ਡਿਊਟੀ ਮੈਨੂੰ ਇਹੀ ਸਮਝਾਈ ਹੋਈ ਸੀ ਸਾਰੀ ਵੀ ਮੰਨ ਲਓ ਸਾਰੀ ਜ਼ਿੰਮੇਵਾਰੀ ਮੇਰੀ ਸੀਗੀ ਉੱਥੇ। ਹਾਂਜੀ, ਕੁਛ ਵੀ ਟੁੱਟਦਾ ਵਿਗੜਦਾ ਹੈ ਨਾ ਸਾਰਾ ਕਰਦਾ ਸੀਗਾ, ਨਾਲ ਮੇਰੇ ਸਾਥੀ ਜਿਹੜੇ ਮੁਲਾਜ਼ਮ ਹੈਗੇ ਆ।
ਤੁਹਾਡੀ ਡਿਊਟੀ ਕਿੰਨੇ ਤੋਂ ਕਿੰਨੇ ਹੁੰਦੀ ਆ?
ਮੇਰੀ ਹੁਣ ਰਾਤ ਦੀ ਸੀਗੀ ਜੀ 9, ਹਾਂਜੀ ਨਾਈਟ ਜੀ।
ਹੁਣ ਨਾਈਟ ਡਿਊਟੀ ਕਰਦੇ ਹੋ। ਤੇ ਹੁਣ ਤੁਹਾਡਾ ਹੀ ਪਰਿਵਾਰ ਦਾ ਗੁਜ਼ਰ ਬਸਰ ਤੁਹਾਡੇ ਸਿਰ ਤੇ ਹੀ ਹੈ ਬਾਈ?
ਹੁਣ ਘਰੇ ਬਸ ਜੀ, ਜਮਾਂ ਸਾਡੇ ਸਿਰ 'ਤੇ ਜੀ।
ਫਿਰ ਹੁਣ
ਹੁਣ ਬਸ ਜੀ ਕਿਹੜਾ ਠੱਪ ਹੈ ਕੰਮ।
ਕੰਮ ਠੱਪ।
ਹਾਂਜੀ।
ਤੁਸੀਂ ਬਾਈ ਕਿੱਥੇ ਡਿਊਟੀ ਤੁਹਾਡੀ?
ਮੇਰੀ ਬਾਈ ਡਿਸਪੋਜ਼ਲ ਭੁੱਚੋ ਮੰਡੀ 'ਤੇ ਜੀ।
ਹਾਂ।
ਮੈਂ 2017 ਦਾ ਕੰਮ ਕਰਦਾ ਜੀ, ਅਤੇ ਪਹਿਲਾਂ ਅਸੀਂ ਸੀਵਰ ਬੋਰਡ 'ਚ ਸੀਗੇ ਜੀ, ਉਹ ਤੋਂ ਬਾਅਦ 2020 'ਚ ਅਸੀਂ ਕਮੇਟੀ ਦੇ ਅੰਡਰ ਆ ਗਏ ਜੀ।
ਹੂੰ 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 ਹੂੰ
ਹੁਣ ਤੱਕ ਸਾਡਾ ਵਧੀਆ ਚੱਲੀ ਜਾਂਦਾ ਸੀਗਾ ਜੀ।
ਹੂੰ
ਜਦੋਂ ਆਹ ਨਵਾਂ ਠੇਕੇਦਾਰ ਆਇਆ ਜੀ, ਹੁਣ ਟੈਂਡਰ ਹੋਇਆ ਦੁਬਾਰਾ 2025 'ਚ ਜੀ, ਅਤੇ ਉਹਨਾਂ ਨੇ ਸਾਨੂੰ ਕੰਮ ਤੋਂ ਜਵਾਬ ਦਿੱਤਾ ਜੀ, ਅਤੇ ਸਾਡੇ ਸਾਹਮਣੇ ਸ਼ਰਤਾਂ ਰੱਖੀਆਂ ਗਈਆਂ ਵੀ ਇਹਨਾਂ 'ਤੇ ਸਾਈਨ ਕਰੋ ਅਤੇ ਫੇਰ ਹੀ ਤੁਹਾਨੂੰ ਕੰਮ 'ਤੇ ਲਿਆ ਜਾਊਗਾ, ਨਹੀਂ ਆਪਦੇ ਘਰੇ ਜਾਓ ਜੀ, ਤੁਹਾਡੀ ਛੁੱਟੀ ਆ।
ਹੂੰ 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 ਹੂੰ। ਤੇ ਸ਼ਰਤਾਂ ਨਹੀਂ ਰੱਖੀਆਂ ਤਾਂ ਫਿਰ ਜਾਓ।
ਹਾਂਜੀ ਹਾਂਜੀ, ਜਾਓ ਜੀ ਆਪਦੇ ਘਰੇ। ਅਸੀਂ ਯੂਨੀਅਨ ਨਾਲ ਬਹੁਤ ਚਿਰ ਦੇ ਜੁੜੇ ਹੋਏ ਹਾਂ ਜੀ, ਜੋ 2017 ਤੋਂ ਹੀ ਜੁੜਿਆ ਹੋਇਆ, ਜਦੋਂ ਦਾ ਮੈਂ ਕੰਮ ਕਰ ਰਿਹਾ ਜੀ, ਬਸ ਉਦੋਂ ਦੇ ਜੁੜੇ ਹੋਏ ਹਾਂ।
ਹੂੰ ਹੂੰ
ਹੁਣ ਅਸੀਂ ਯੂਨੀਅਨ ਤੋਂ ਨਹੀਂ ਛੱਡ ਸਕਦੇ ਜੀ।
ਹੂੰ
ਸਾਡੀਆਂ ਜਿਹੜੀਆਂ ਤਨਖਾਹਾਂ ਰੁਕ ਜਾਂਦੀਆਂ, ਉਹ ਯੂਨੀਅਨ ਹੀ ਦਵਾਉਂਦੀ ਹੈ ਜੀ ਸਾਡੀਆਂ। ਅਤੇ ਹੁਣ ਸਾਨੂੰ ਜਵਾਬ ਦੇਈ ਜਾਂਦੇ ਜੀ ਵੀ ਜੇ ਯੂਨੀਅਨ ਦਾ ਸਾਥ ਦੇਣਾ ਤੁਸੀਂ ਕੰਮ ਤੋਂ ਨਿਕਲ ਜਾਓ ਜੀ। ਜੇ ਕੋਈ ਇੱਥੇ ਕੰਮ ਅੜਦਾ ਜੀ ਡਿਸਪੋਜ਼ਲ 'ਤੇ, ਸਾਰੇ ਮੁਲਾਜ਼ਮ ਤਨਦੇਹੀ ਨਾਲ ਆਪਦਾ ਕੰਮ ਕਰਦੇ ਆ ਜੀ, ਦਿਨ ਰਾਤ ਇੱਕ ਕਰ ਦਿੰਦੇ ਆ ਜੀ।
ਹੂੰ ਹੂੰ ਹੂੰ।
ਅਤੇ ਸਾਨੂੰ ਸ਼ਾਬਾਸ਼ ਦੇਖ ਲਓ ਜੀ ਕੀ ਦਿੱਤੀ ਇੰਨੇ ਚਿਰ ਦੀ।
ਨੌਕਰੀ ਤੋਂ ਹੀ ਕੱਢਤਾ।
ਹਾਂਜੀ ਹਾਂਜੀ।
ਕਿੱਥੇ ਕਰਦੇ ਹੋ ਬਾਈ ਕੰਮ?
ਬਾਈ ਚੱਕ ਫਤਿਹ ਸਿੰਘ ਵਾਲੇ।
ਚੱਕ ਫਤਿਹ ਸਿੰਘ ਵਾਲੇ।
ਹਾਂਜੀ, ਮੈਨੂੰ 9 ਸਾਲ ਹੋ ਗਏ।
ਕਿੰਨਾ ਸਮਾਂ ਹੋ ਗਿਆ? 9 ਸਾਲ ਹੋ ਚੱਲੇ।
ਹਾਂਜੀ,
ਤੇ ਅੱਜ ਫਿਰ ਸਾਰਿਆਂ ਨੂੰ ਫਰਕ ਕਰਤਾ 5 ਤਰੀਕ ਤੋਂ।
ਸਾਰਿਆਂ ਨੂੰ ਜੀ, ਸਾਰਿਆਂ।
ਤੇ ਬਾਈ ਗੁਜ਼ਾਰਾ ਇਸੇ ਸਿਰ ਤੋਂ ਆ ਪਰਿਵਾਰ ਦਾ ਗੁਜ਼ਾਰਾ?
ਹਾਂਜੀ ਹਾਂਜੀ ਸਰ। ਹਾਂਜੀ,
ਫਿਰ ਹੁਣ ਕਿਵੇਂ ਚੱਲੂਗਾ ਕੰਮ?
ਬਸ ਹੁਣ ਦਿਹਾੜੀ ਦੱਪਾ ਕਰਨਾ ਪਊ ਜੀ, ਹੋਰ ਤਾਂ ਕੀ ਹੱਲ ਹੈ।
ਇਹਨੇ ਕੱਢ ਕੇ, ਇਹਨਾਂ ਨੇ ਤਾਂ ਕੱਢ ਕੇ ਬਾਹਰ ਮਾਰਿਆ।
ਹਾਂਜੀ ਹਾਂਜੀ।
ਹੁਣ ਤਾਂ ਫਿਰ ਹੋਰ ਕੋਈ ਕੰਮ ਕਰਨ ਜੋਗੇ ਵੀ ਹੈ ਨਹੀਂ।
ਨਹੀਂ ਹੈ ਨਹੀਂ ਸਰ।
ਕਿੱਥੋਂ ਬਾਈ ਤੁਸੀਂ?
ਭੁੱਚੋ ਤੋਂ ਹੀ ਹੈ ਜੀ।
ਕਿੰਨਾ ਸਮਾਂ ਹੋ ਗਿਆ?
ਲਗਭਗ 7 ਸਾਲ ਹੋ ਗਏ ਜੀ।
7 ਸਾਲ ਹੋ ਗਏ।
ਹਾਂਜੀ। ਅਤੇ ਪੰਪ ਆਪਰੇਟਰ ਦੀ ਜੀ, ਚੱਕ ਫਤਿਹ ਸਿੰਘ ਡਿਊਟੀ ਹੈ ਜੀ 9 ਤੋਂ 5, ਅਤੇ ਉੱਥੇ ਹੀ ਅਸੀਂ ਡਿਊਟੀ ਕਰਦੇ ਸੀਗੇ ਜੀ।
ਕੀ ਨੌਕਰੀ ਕਰਦੇ ਸੀ? ਹਾਂ ਹਾਂ।
ਜਦੋਂ ਤੱਕ ਪਿੱਛੇ ਤੁਸੀਂ ਥੋੜ੍ਹਾ ਜਿਹਾ ਟਾਈਮ ਪਿੱਛੇ ਤੁਸੀਂ ਦੇਖਿਆ ਹੀ ਹੋਣਾ ਜੀ, ਭੁੱਚੋ ਮੰਡੀ ਦਾ ਕਿੰਨਾ ਬੁਰਾ ਹਾਲ ਸੀਗਾ ਜੀ।
ਹੂੰ
ਉਦੋਂ ਸਾਡੀਆਂ ਜਿਵੇਂ ਹੁਣ ਅਸੀਂ 9 8 ਘੰਟੇ ਸਾਡੀ ਡਿਊਟੀ ਬਣਦੀ ਹੈ ਜੀ, ਉਦੋਂ ਅਸੀਂ ਲਗਭਗ 16-16 ਘੰਟੇ ਕੰਮ ਕੀਤਾ ਜੀ।
ਹੂੰ ਹੂੰ
ਅਸੀਂ ਰੈਸਟਾਂ ਵੀ ਕੈਂਸਲ ਕੀਤੀਆਂ ਜੀ। ਅਸੀਂ ਰਾਤ ਵੀ ਲਗਾਤਾਰ ਅਸੀਂ 24-24 ਘੰਟੇ ਅਸੀਂ ਮੰਗੂ ਅਸੀਂ ਡਿਊਟੀਆਂ ਦਿੱਤੀਆਂ ਜੀ।
ਹੂੰ
ਉਦੋਂ ਬਾਅਦ ਜਦੋਂ ਅਸੀਂ ਸਾਰਾ ਕੰਮ ਮੰਡੀ ਦਾ ਸੈੱਟ ਹੋ ਗਿਆ ਜੀ, ਉਦੋਂ ਬਾਅਦ ਸਾਨੂੰ ਜਦੋਂ ਇਹਨਾਂ ਦੇ ਹੱਥ 'ਚ ਆ ਗਿਆ ਵੀ ਹਾਂ ਵੀ ਹੁਣ ਨੋਰਮਲ ਹੋ ਗਿਆ ਕੰਮ, ਹੁਣ ਸਾਨੂੰ ਸਾਰਿਆਂ ਨੂੰ ਬਾਹਰ ਕਰ ਮਾਰਿਆ ਜੀ ਕੱਢ ਕੇ।
ਹੂੰ ਹੂੰ। ਹੁਣ ਸਾਨੂੰ ਬਾਹਰ ਕੱਢ।
ਹਾਂਜੀ।
ਤੁਸੀਂ ਵੀ ਇੱਥੇ ਨੌਕਰੀ ਕਰਦੇ ਹੋ?
ਹਾਂਜੀ।
ਕਿੰਨਾ ਸਮਾਂ ਹੋ ਗਿਆ ਬਾਈ?
ਮੈਂ 15 ਤੋਂ ਹੈ ਜੀ ਇੱਥੇ ਸੀਵਰ ਬੋਰਡ ਵੇਲੇ ਦਾ।
ਸੀਵਰ ਬੋਰਡ ਵੱਲੋਂ ਕੀ ਨੌਕਰੀ ਕਰਦੇ ਸੀ?
ਹਾਂਜੀ, ਬਿੱਲ ਡਿਸਟ੍ਰੀਬਿਊਟਰ, ਬਿੱਲ ਘਰ ਘਰ ਜਾ ਕੇ ਵੰਡਣੇ।
ਤੇ ਹੁਣ ਤੁਹਾਨੂੰ ਵੀ ਬਾਈ ਫਿਰ ਕੱਟਤਾ?
ਹਾਂਜੀ, ਇਹਨਾਂ ਸਾਥੀਆਂ ਦੇ ਨਾਲ ਮੈਨੂੰ ਵੀ ਕਰਤਾ। ਜਿਹੜੇ ਇਹਨਾਂ ਨੇ ਸ਼ਰਤਾਂ ਰੱਖੀਆਂ, ਉਹ ਸ਼ਰਤਾਂ ਮਨਜ਼ੂਰ ਨਹੀਂ ਸਾਨੂੰ ਜੀ।
ਉਹ ਸ਼ਰਤਾਂ ਮਨਜ਼ੂਰ ਨਹੀਂ।
ਜੇ ਇਹਨਾਂ ਨੇ ਸ਼ਰਤਾਂ ਸਾਨੂੰ ਮਨਜ਼ੂਰ ਕਰਾਉਣੀਆਂ, ਜਿਹੜੀਆਂ ਅਸੀਂ ਸ਼ਰਤਾਂ ਕਹਾਂਗੇ ਸਾਡੀਆਂ ਵੀ ਮਨਜ਼ੂਰ ਕਰਨੀਆਂ ਪੈਣਗੀਆਂ, ਫਿਰ ਅਸੀਂ ਮੰਨਾਂਗੇ ਸ਼ਰਤਾਂ, ਨਹੀਂ ਅਸੀਂ ਨਹੀਂ ਸ਼ਰਤਾਂ ਮੰਨਦੇ ਇਹਨਾਂ ਦੀਆਂ ਜੀ।
ਨਹੀਂ ਮੰਨਦੇ, ਕਿਉਂਕਿ ਫਿਰ ਇਹ ਵੀ ਹੈ ਨਾ ਕਿ ਤੁਸੀਂ ਤਾਂ ਇੱਕ ਤਾਂ ਪਾਹਾ ਜੋ ਤੁਹਾਡਾ ਤਾਂ ਫਿਰ ਕੰਮ ਕਰਦਾ, ਫਿਰ ਹੁਣ ਗਿਆ ਜਮੀ ਕੰਮ, ਜਿਹੜੇ ਚਾਰ ਪੈਸੇ ਬਣਦੇ ਸੀਗੇ।
ਹਾਂਜੀ ਹਾਂਜੀ ਹਾਂਜੀ। ਵਾ ਇੱਥੋਂ ਹੀ ਸੀਗੀ ਆਮਦਨ ਜਾਂ ਮੇਰੀ ਆ ਸਾਊਂਡ ਦੀ ਆਮਦਨ ਹੈ। ਸਾਊਂਡ ਦੀ ਵੀ ਮੈਂ ਤਾਂ ਕਰਕੇ ਰੋਕ ਦਿੰਦਾ ਸੀ ਕਿਉਂਕਿ ਇੱਧਰ ਜ਼ਰੂਰੀ ਕੰਮ ਕਰਨਾ ਸੀਗਾ। ਸਾਊਂਡ ਨੂੰ ਮੈਂ ਦੂਜੇ ਦਾਇਰੇ 'ਤੇ ਰੱਖਿਆ ਸੀਗਾ। ਜੇ ਇੱਧਰੋਂ ਮੈਂ ਫਾਰਗ ਹੁੰਦਾ ਸੀ ਫਿਰ ਉੱਧਰਲਾ ਸਾਊਂਡ ਵਾਲਾ ਕਰਦਾ ਸੀਗਾ ਜੀ।
ਮਤਲਬ ਜਿਹੜਾ ਪਰਿਵਾਰ ਦਾ ਗੁਜ਼ਾਰਾ ਸੀ ਉਹ ਤਾਂ ਇਸ ਤੋਂ ਹੀ ਚੱਲਦਾ ਸੀ, ਤੇ ਹੁਣ ਉਹ ਵੀ ਠੱਪ ਹੋ ਗਿਆ।
ਹਾਂਜੀ, ਉਹ ਇੱਥੋਂ ਹੀ ਚੱਲਦਾ ਸੀ ਜੀ। ਹਾਂਜੀ ਹਾਂਜੀ, ਦੋ ਭਤੀਜੀਆਂ, ਉਹਨਾਂ ਦੀ ਮਾਂ ਮਰੀ ਹੋਈ ਹੈ, ਉਹ ਮੇਰੇ ਕੋਲ ਹੈ ਜੀ।
ਓਕੇ, ਉਹਨਾਂ ਦਾ ਵੀ ਜਿਹੜਾ ਆਪਦਾ ਪਰਿਵਾਰ ਤਾਂ ਤੁਹਾਡੀਆਂ ਭਤੀਜੀਆਂ ਉਹ ਵੀ ਫਿਰ ਤੁਹਾਡੇ ਸਿਰ ਤੇ।
ਹਾਂਜੀ, ਉਹ ਹਾਂਜੀ
ਫਿਰ ਬਾਈ ਹੁਣ ਫਿਰ ਕਿਵੇਂ ਚੱਲੂ ਫਿਰ ਉਹਦਾ ਗੱਲ ਦੱਸੋ।
ਹਾਂਜੀ ਹਾਂਜੀ। ਬਸ ਦੇਖਦੇ ਹਾਂ ਜੀ ਕੀ ਕਿਰਪਾ ਹੁੰਦੀ ਹੈ ਪ੍ਰਮਾਤਮਾ ਦੀ। ਸਾਡੀ ਵਾਹਿਗੁਰੂ ਮੂਹਰੇ ਡੋਰ ਹੈ। ਜੇ ਇਹਨਾਂ ਨੇ ਸ਼ਰਤਾਂ ਸਾਥੋਂ ਮਨਾ ਲਈਆਂ, ਜਿਹੜੀਆਂ ਅਸੀਂ ਸ਼ਰਤਾਂ ਕਹਾਂਗੇ ਉਹ ਵੀ ਮੰਨਣੀਆਂ ਪੈਣਗੀਆਂ ਇਹਨਾਂ ਨੂੰ, ਫਿਰ ਅਸੀਂ ਹਾਂ 'ਚ ਆ, ਨਹੀਂ ਤਾਂ ਸਾਡਾ ਤਾਂ ਜਿਵੇਂ ਚੱਲੀ ਜਾਂਦਾ ਚਲਾਵਾਂਗੇ।
ਕਿੰਨਾ ਸਮਾਂ ਹੋ ਗਿਆ ਬਾਈ ਇੱਥੇ ਕੰਮ ਕਰਦੇ?
ਸਤਿ ਸ਼੍ਰੀ ਅਕਾਲ ਜੀ। ਬਾਈ ਸਾਨੂੰ 13 ਸਾਲ ਹੋ ਗਏ ਜੀ ਕੰਮ ਕਰਦੇ ਨੂੰ ਇੱਥੇ, ਤੇ ਅਸੀਂ ਵਧੀਆ ਰੈਗੂਲਰ ਕੰਮ ਕਰਦੇ ਆਉਣੇ ਆ।
ਹਾਂ ਹਾਂ
ਸਾਡੇ ਤੋਂ ਦਿਹਾੜੀਦਾਰ ਵਾਂਗੂ ਕੰਮ ਲਿਆ ਜਾਂਦਾ।
ਹਾਂ।
ਸਾਨੂੰ ਸੀਵਰੇਜ 'ਚ ਵੀ ਵੜਨ ਨੂੰ ਵੀ ਕਹਿੰਦੇ, ਸੀਵਰੇਜ 'ਚ ਵੀ ਵੜਨਾ ਪੈਂਦਾ ਸਾਨੂੰ, ਐਡੀ ਮਜਬੂਰੀ ਹੋ ਜਾਂਦੀ ਸਾਡੀ।
ਅੱਛਾ, 10,000 ਪੈਸੇ, 10,000 ਰੁਪਈਆ ਦਾ।
ਹਾਂਜੀ ਹਾਂ, ਸਾਡਾ ਹਾਂਜੀ ਹਾਂ, ਸਾਡਾ ਪੰਪ ਆਪਰੇਟਰ ਦਾ ਕੰਮ ਆ, ਪਰ ਸਾਡੇ ਤੋਂ ਲੇਬਰ ਵਾਲਾ ਕੰਮ ਲਿਆ ਜਾਂਦਾ ਜੀ। ਮੋਟਰਾਂ ਕੱਢਣੀਆਂ, ਪਾਉਣੀਆਂ ਕਰਨੀਆਂ ਜਾਂ ਕੋਈ ਸੀਵਰੇਜ ਦੇ ਵਿੱਚ ਵੜਨਾ, ਕੁਛ ਵੀ ਕਰਨਾ, ਉਹ ਸਾਡੇ ਸਾਰੇ ਕੰਮ ਲਏ ਜਾਂਦੇ ਆ।
ਪਰ ਤੁਹਾਨੂੰ ਤਾਂ ਉਹ ਵੀ ਮਨਜ਼ੂਰ ਸੀ ਵੀ ਚਲੋ ਕਰਾਈ ਚੱਲੋ।
ਹਾਂਜੀ ਹਾਂ, ਸਾਨੂੰ ਮਨਜ਼ੂਰ ਸੀਗਾ ਕਿਉਂਕਿ ਸਾਡਾ ਇਸੇ ਨਾਲ ਹੀ ਸਾਡਾ ਘਰ-ਬਾਰ ਚੱਲਦਾ ਸੀਗਾ, ਕਿਉਂਕਿ ਜਿੰਨੀ ਵੀ ਅਸੀਂ ਜਿਹੜੀ ਉਮਰ ਆ ਅਸੀਂ ਇਹ 'ਚ ਗਵਾ ਚੁੱਕੇ ਹਾਂ ਜੀ।
ਹਾਂ। ਹੂੰ
ਸਾਨੂੰ ਵੀ ਪੱਕੇ ਹੋਣ ਦਾ ਵੀ ਚਲੋ ਲਾਲਚ ਸੀਗਾ ਸਾਨੂੰ, ਸੀਗਾ ਪੱਕੇ ਹੋਵਾਂਗੇ, ਤੇ ਚਲੋ ਜਿਹੜੀ ਸਾਡੀ ਉਮਰ ਹੈ ਜੀ ਅਸੀਂ ਗਵਾ ਚੁੱਕੇ, ਸਾਡੀ ਓਵਰੇਜ ਹੋ ਗਈ ਜੀ, ਅਸੀਂ ਕੋਈ ਹੋਰ ਪੋਸਟ ਵੀ ਨਹੀਂ ਭਰ ਸਕਦੇ।
ਹੂੰ ਹੂੰ।
ਅਸੀਂ ਇਸੇ 'ਤੇ ਡਿਪੈਂਡ ਸੀਗੇ ਸਾਰੇ।
ਤਾਂ ਫਿਰ ਹੁਣ ਇਹਦੇ 'ਚ ਤੁਹਾਡਾ ਕੀ ਕਸੂਰ ਆ? ਜੇ ਠੇਕੇਦਾਰ ਬਦਲ ਗਿਆ, ਤੁਸੀਂ ਤਾਂ 10-10 ਸਾਲਾਂ ਤੋਂ, 12-12 ਸਾਲਾਂ ਤੋਂ, ਕਿੰਨੇ ਸਾਲਾਂ ਤੋਂ, ਤੁਹਾਡਾ ਤਾਂ ਕੋਈ ਕਸੂਰ ਨਹੀਂ ਇਹ 'ਚ।
ਹਾਂਜੀ ਹਾਂ। ਨਹੀਂ, ਸਾਡਾ ਕੋਈ ਕਸੂਰ ਨਹੀਂ। ਜਿਹੜੀਆਂ ਹਦਾਇਤਾਂ ਲਿਖੀਆਂ ਜੀ, ਉਹ ਸਾਡੇ ਹੱਥ ਵਢਾਉਣ ਨੂੰ ਲਿਖੀਆਂ ਹੋਈਆਂ ਵੀ ਜੇ ਇਹ ਹਦਾਇਤਾਂ 'ਤੇ ਅਸੀਂ ਸਾਈਨ ਕਰਦੇ ਹਾਂ, ਪਹਿਲੀ ਗੱਲ ਤਾਂ ਇਹਨਾਂ ਦੇ ਗੁਲਾਮ ਹੀ ਹੋ ਗਏ ਜੀ ਅਸੀਂ ਇੱਕ ਤਰ੍ਹਾਂ ਦੇ।
ਹੂੰ
ਪਹਿਲਾਂ ਵੀ ਅਸੀਂ ਕੰਮ ਕਰਦੇ ਸੀਗੇ, ਹੁਣ ਇਹਨਾਂ ਨੇ ਕਿਹਾ ਵੀ ਅਸੀਂ 8 ਘੰਟੇ ਤੋਂ ਬਾਅਦ ਹੋਰ ਕਿਤੇ ਵੀ ਕੰਮ ਲੈ ਸਕਦੇ ਹਾਂ ਅਸੀਂ, ਜੋ ਸਰਾਸਰ ਗਲਤ ਆ।
ਹੂੰ
ਸਾਡੇ ਤੋਂ ਨਜਾਇਜ਼ ਮੋਟਰਾਂ ਵੀ ਚਲਾਈਆਂ ਗਈਆਂ ਤੇ ਸਾਨੂੰ ਖੰਭਿਆਂ 'ਤੇ ਵੀ ਚੜਾਇਆ ਗਿਆ, ਟਰਾਂਸਫਾਰਮਰ 'ਤੇ ਵੀ ਸਾਡੇ ਤਾਰਾਂ ਲਵਾਈਆਂ ਗਈਆਂ ਜੀ।
ਹੂੰ
ਬਹੁਤ ਧੱਕਾ ਕੀਤਾ ਗਿਆ ਜੀ ਸਾਡੇ ਨਾਲ।
ਹੂੰ ਹੂੰ।
ਜੇ ਜਵਾਬ ਦਿੰਦੇ ਸੀਗੇ ਤੇ ਸਾਨੂੰ ਪਰਚਿਆਂ ਡਰ ਪਾਉਂਦੇ ਆ ਜੀ ਹੁਣ ਇਹ, ਤੇ ਘਰ ਫੋਨ ਕਰਦੇ ਆ।
ਅੱਛਾ, ਧਮਕੀਆਂ ਘਰਾਂ 'ਚ ਫੋਨ ਕਰਕੇ ਕੀ ਕਹਿੰਦੇ ਆ?
ਹਾਂਜੀ, ਧਮਕੀ ਦਿੰਦੇ ਆ ਜੀ ਵੀ ਪਰਚੇ ਕਰਾਵਾਂਗੇ ਜੀ।
ਇਹ ਕੌਣ ਕਹਿੰਦਾ? ਕੌਣ ਕਹਿੰਦਾ ਇਹ?
ਇਹ ਠੇਕੇਦਾਰ ਹੀ ਕਹਿ ਰਿਹਾ ਜੀ।
ਠੇਕੇਦਾਰ ਕਹਿੰਦਾ ਬਈ ਅਸੀਂ ਪਰਚੇ ਪਾਵਾਂਗੇ।
ਹਾਂਜੀ ਹਾਂ। ਹਾਂਜੀ ਹਾਂ।
ਪਰਚੇ ਕਿਉਂ? ਕਾਰਨ ਕੀ, ਕੀ ਕਾਰਨ ਦੇ ਰਿਹਾ ਪਰਚਿਆਂ ਦਾ ਵੀ ਪਰਚੇ ਪਾਵਾਂਗੇ?
ਪਰਚੇ ਇਹੀ ਹੈ ਜੀ ਵੀ ਜਾਂ ਤਾਂ ਡਿਊਟੀ ਤੇ ਵਾਪਸ ਆ ਜਾਓ ਤੇ ਜਾਂ ਘੋਸ਼ਣਾ ਪੱਤਰ ਤੇ ਸਾਈਨ ਕਰ ਦਿਓ, ਤੇ ਜਾਂ ਬਸ ਤੁਸੀਂ ਬੋਲੋ ਨਾ, ਵੀ ਤੁਸੀਂ ਕਿਸੇ ਯੂਨੀਅਨ ਕੋਲ ਨਹੀਂ ਜਾਣਾ, ਨਾ ਤੁਸੀਂ ਕੋਈ ਧਰਨਾ, ਨਾ ਕੋਈ ਮੁਜ਼ਾਹਰਾ ਕਰਨਾ, ਵੀ ਚੁੱਪ ਕਰਕੇ ਘਰੇ ਬੈਠ ਜਾਓ।
ਹਾਂ। ਠੇਕੇਦਾਰ ਦੇ ਨਾਲ ਗੱਲਬਾਤ ਤੁਹਾਡੀ ਵਰਬਲੀ ਤੌਰ ਤੇ ਹੋਈ ਆ?
3 ਵਾਰੀ ਮੀਟਿੰਗ ਹੋ ਗਈ ਜੀ। ਉਹ ਤਾਂ ਸਾਡੇ ਕੰਨੀ ਔਖਾ ਹੋ ਕੇ ਬੋਲਦਾ ਵੀ ਐਂ ਲੱਗਦਾ ਵੀ ਜਿਵੇਂ ਇੰਨਾ ਤਾਂ ਕੋਈ ਬਿਹੇਵੀਅਰ ਕੋਈ ਸੀਰੀ ਨਾਲ ਵੀ ਨਹੀਂ ਕਰਦਾ ਹੋਣਾ ਜੀ ਮੇਰੇ ਹਿਸਾਬ ਨਾਲ।
ਜਿਹੜਾ ਠੇਕੇਦਾਰ ਦਾ।
ਜਿਹੜਾ ਠੇਕੇਦਾਰ ਆ, ਉਹ ਤਾਂ ਸਾਨੂੰ ਵੀ ਇੱਕ ਬਸ ਛਿੱਤਰ ਨਹੀਂ ਮਾਰਦਾ ਜੀ, ਤੇ ਗੱਲ ਤੋਂ ਬਿਨਾਂ ਸਾਨੂੰ ਗੱਲ ਨਹੀਂ ਕਰਦੇ ਉਹ।
ਹਾਂ ਹਾਂ।
ਕਾਰਨ?
ਕਾਰਨ ਬਸ ਇਹ ਹੈ ਵੀ ਜਾਂ ਤਾਂ ਤੁਸੀਂ ਰੌਲਾ ਨਾ ਪਾਓ ਤੇ ਜਾਂ ਚੁੱਪ ਕਰਕੇ ਸਾਈਨ ਕਰ ਦਿਓ ਸਾਡੇ ਤੇ ਘੋਸ਼ਣਾ ਪੱਤਰ ਤੇ।
ਉਹ ਕਹਿੰਦਾ ਮੇਰੀਆਂ ਸ਼ਰਤਾਂ ਮੰਨੋ।
ਹਾਂਜੀ ਹਾਂ।
ਤੇ ਉਸ ਤੋਂ ਬਾਅਦ ਉਸ ਤੋਂ ਉੱਪਰ ਜਾਣ ਦੀ ਕੋਸ਼ਿਸ਼ ਕੀਤੀ ਠੇਕੇਦਾਰ?
ਅਸੀਂ ਬਹੁਤ ਕੋਸ਼ਿਸ਼ ਕਰ ਰਹੇ ਹਾਂ ਜੀ, ਅਸੀਂ MLA ਸਾਹਿਬ ਤੱਕ ਸਾਰੇ ਤੱਕ ਜਾਣ ਦੀ ਕੋਸ਼ਿਸ਼ ਵੀ ਕਰ ਰਹੇ ਹਾਂ।
ਹਾਂ,
ਇੱਥੋਂ ਤੱਕ ਕਿ ਜਿਹੜਾ ਸਾਡਾ ਸਰਕਾਰੀ ਰਿਕਾਰਡ, ਜਿਹੜੇ ਸਾਡੀ ਹਾਜ਼ਰੀ ਰਿਪੋਰਟ ਆ, ਉਹ ਵੀ MC ਕੋਲ ਪਈਆਂ, ਪ੍ਰਾਈਵੇਟ ਬੰਦੇ ਕੋਲ। ਹਾਂਜੀ ਹਾਂ, ਜਿਹੜਾ ਸਾਡਾ ਇੰਚਾਰਜ ਸੀਗਾ, ਰੋਮੀ ਸੀਗਾ, ਉਹਨੇ ਵੀ ਸਾਡਾ ਰਿਕਾਰਡ ਚੱਕ ਕੇ ਉਹਦੇ ਕੋਲ ਰੱਖਤਾ।
ਓਕੇ।
ਜਦ ਤੱਕ ਕਿ ਠੇਕੇਦਾਰ, ਪਹਿਲਾਂ ਠੇਕੇਦਾਰ ਨੇ ਕਿਹਾ ਵੀ ਅਸੀਂ ਤੁਹਾਨੂੰ 28 ਤੱਕ ਰੱਖਿਆ ਹੋਇਆ ਤੇ ਸਾਨੂੰ ਹਾਲੇ ਵੀ ਅਸੀਂ ਹਾਜ਼ਰੀ ਰਿਪੋਰਟ ਸਾਡੀ 5 ਤਰੀਕ ਤੱਕ ਬਣਦੀ ਆ, ਸਾਨੂੰ ਜਵਾਬ ਨਹੀਂ ਦਿੱਤਾ ਗਿਆ। ਜਿਹੜੀਆਂ ਲੌਗ ਬੁੱਕਾਂ ਸਾਡੀਆਂ ਭਰੀਆਂ ਹੋਈਆਂ, ਸਾਰਾ ਕੁਝ ਭਰਿਆ ਹੋਇਆ, ਉਹ ਸਾਡੇ MC ਕੋਲ ਪਿਆ, ਪ੍ਰਾਈਵੇਟ ਬੰਦੇ ਕੋਲ ਪਿਆ ਦਫ਼ਤਰ, ਉਹ ਰਿਕਾਰਡ ਹੈ ਨਹੀਂਗਾ।
ਜਿੰਨੇ ਹੁਣ ਤੱਕ ਤੁਸੀਂ ਨੌਕਰੀ ਕੀਤੀ, ਠੀਕ ਹੈ, ਜਦੋਂ ਕੱਢਤਾ ਉਹ ਤਾਂ ਗੱਲ ਵੱਖਰੀ ਆ, ਜਿਹੜੀ ਹੁਣ ਤੱਕ ਨੌਕਰੀ ਕੀਤੀ ਆ ਤੁਸੀਂ ਉਹਦੀਆਂ ਤਨਖਾਹਾਂ ਤੁਹਾਡੇ ਖਾਤਿਆਂ 'ਚ ਆ ਗਈਆਂ?
ਹਾਂਜੀ, ਤਨਖਾਹ ਨਹੀਂ ਆਈਆਂ ਜੀ।
ਹਾਂ।
ਅਸੀਂ ਵੀ ਧੱਕੇ ਨਾਲ ਲੜ ਭਿੜ ਕੇ ਲੈਂਦੇ ਆ ਜੀ। ਜੇ ਉਹ ਵੀ ਕਹਿੰਦੇ ਆ ਸਾਡੀ ਇਸ ਵਾਰ ਦੀਵਾਲੀ, ਲੋਹੜੀ, ਸਾਨੂੰ ਪਤਾ ਜੀ ਅਸੀਂ ਕਿਵੇਂ ਲੰਘਾਈ ਆ। ਸਾਡੇ ਬੱਚੇ ਸਾਡੇ ਮੂੰਹਾਂ ਮੱਲੀ ਵੇਖਦੇ ਸੀਗੇ ਵੀ ਕੁਛ ਲੈ ਕੇ ਆਉਣਗੇ ਜਾਂ ਕੀ, ਅਸੀਂ ਕੀ ਲੈ ਕੇ ਜਾਈਏ ਜੀ, ਅਸੀਂ ਆਪ ਇਹਨਾਂ ਤੋਂ ਮੰਗ ਕੇ ਖਾਣ ਵਾਲੇ ਹੋਏ ਬੈਠੇ ਸੀਗੇ। ਜੇ ਅਸੀਂ ਕਹਿੰਦੇ ਸੀਗੇ, ਕਹਿੰਦੇ ਆ ਘਰੇ ਤੁਰ ਜਾਓ ਬਸ, ਇੰਨੀ ਉਹ ਗੱਲ ਕਰਦੇ ਆ ਜੀ।
ਇਹ ਹਰ ਵਾਰੀ ਹੁੰਦਾ ਰਿਹਾ ਕਿ ਤਨਖਾਹ ਲੇਟ ਆਉਂਦੀ ਰਹੀ ਜਾਂ ਕੋਈ ਕਦੇ ਕਦੇ ਕਿਸੇ ਸਮੇਂ ਹੁੰਦਾ ਰਿਹਾ?
ਨਹੀਂ, ਸੀਵਰੇਜ ਬੋਰਡ ਵੇਲੇ ਨਹੀਂ ਹੋਇਆ, ਜਿਉਂ ਨਗਰ ਕੌਂਸਲ ਦੇ ਵਿੱਚ ਆਇਆ ਜੀ। ਪਹਿਲਾਂ ਤਾਂ ਵਧੀਆ ਚਲੋ ਤਨਖਾਹਾਂ ਮਿਲੀਆਂ ਜੀ, ਉਸ ਤੋਂ ਬਾਅਦ ਤਾਂ ਹੁਣ ਬੁਰਾ ਹਾਲ ਹੈ ਜੀ। ਹੁਣ ਤਾਂ ਤਨਖਾਹ EPF ਹੀ, ਸਾਡਾ EPF ਸਾਰਾ ਵਿਆਜ ਹੀ ਮਰ ਗਈ ਸਾਡਾ EPF ਦਾ ਵੀ।
ਇਹ ਜਿਹੜੇ ਤੁਸੀਂ ਬੁਰੇ ਹਾਲਾਤਾਂ ਦੀ ਗੱਲ ਕਰਦੇ ਹੋ, ਕਿੰਨਾ ਸਮਾਂ ਹੋਇਆ ਟੋਟਲ ਇਹਨਾਂ ਨੂੰ?
ਇਹ 2020 ਤੋਂ ਬਸ ਮਾੜੇ ਹਾਲਾਤ ਹੀ ਚੱਲੇ ਜੀ ਸਾਡੇ।
2020 ਤੋਂ ਬਾਅਦ।
ਹਾਂਜੀ ਹਾਂ, ਅਸੀਂ ਮੋਟਰਾਂ ਕੱਢਦੇ ਹਾਂ, ਜੇ ਕੋਈ ਬਿਜਲੀ ਦਾ ਕੰਮ ਆ, 3 ਫੇਸ ਦਾ ਕੰਮ ਆ, ਉਹ ਵੀ ਸਾਨੂੰ ਕਰਨਾ ਪੈਂਦਾ, ਯਾਨੀ ਕਿ ਲੇਬਰ ਦੇ ਬਿੱਲ ਪਾਏ ਜਾਂਦੇ ਆ ਜੀ ਉੱਥੇ। ਹਾਂਜੀ ਹਾਂ, ਘਪਲੇ ਕੀਤੇ ਜਾਂਦੇ ਆ ਜੀ।
ਓਕੇ। ਤਾਂ ਕਿੰਨਾ ਕਿੰਨਾ ਸਮਾਂ ਬਈ ਤਨਖਾਹ ਦੇ ਲਈ ਉਡੀਕ ਕਰਨੀ ਪੈਂਦੀ ਆ?
ਹਾਂਜੀ ਹਾਂ। ਤਨਖਾਹ ਜੀ 5 ਮਹੀਨੇ ਵੀ ਲੰਘ ਜਾਂਦੇ, 6 ਮਹੀਨੇ ਵੀ ਲੰਘ ਜਾਂਦੇ ਆ। ਹਾਂਜੀ ਹਾਂ।
ਕਿੰਨਾ ਸਮਾਂ ਹੋ ਗਿਆ?
ਮੈਨੂੰ ਹੋਏ 10 11 ਸਾਲ ਹੋ ਗਏ।
ਕੀ ਕੀ ਕਰਦੇ ਹੋ ਜੀ ਇੱਥੇ?
ਚੌਂਕੀਦਾਰਾ ਕਰਦਾ ਜੀ।
ਚੌਂਕੀਦਾਰਾ ਕਰਦੇ ਹੋ। ਤੁਹਾਨੂੰ ਵੀ ਫਿਰ ਕੱਢਤਾ ਜੀ ਹੁਣ?
ਹਾਂ ਹਾਂ, ਮੈਂ ਮੋਟਰਾਂ ਵੀ ਸਾਫ਼ ਕਰਦਾ, ਸਾਰਾ ਬੋਕਰ ਵੀ ਕੱਢਦਾ, ਸਾਰਾ ਕੁਝ ਕਰਦਾ।
ਹਾਂ, ਸਾਰਾ ਕਰਦੇ ਹੋ। ਥੋੜਾ ਬਾਪੂ ਜੀ ਗੁਜ਼ਾਰਾ ਫਿਰ ਇਸੇ ਤੋਂ ਹੀ ਹੁੰਦਾ ਜੀ ਜਿਹੜਾ ਇੱਥੋਂ?
ਇਸੇ ਜੀ ਇਸੇ। ਹਾਂ, ਭੈਣ ਭਰਾਵਾਂ ਤੋਂ ਫੜ ਲੈਂਦਾ, ਮੋੜ ਦਿੰਦਾ ਦੀ।
ਪਰਿਵਾਰ ਚ ਕੌਣ ਕੌਣ?
ਦੋ ਜੀਆਂ।
ਦੋ ਜੀ ਹੋ। ਫਿਰ ਤਾਂ ਇਹ ਗੁਜ਼ਾਰਾ ਵੀ ਔਖਾ ਹੋ ਜੂ ਹੁਣ ਤਾਂ ਇਦੋਂ,
ਔਖਾ ਹੀ ਹੋਊ ਜੀ,
ਕਿਉਂਕਿ ਹੁਣ ਤਾਂ ਇਹ ਵੀ ਉਮਰ ਨਹੀਂ ਵੀ ਕੋਈ ਹੋਰ ਕੰਮ ਕਰ ਲਈ। ਕੰਮ ਕਰ
ਹੋਰ ਹੁੰਦਾ ਹੀ ਨਹੀਂ। ਹੋਊ ਕਿੱਥੋਂ, ਸਾਨੂੰ 12 13 ਸਾਲ ਹੋ ਗਏ। ਹਾਂ, ਠੀਕ ਹੈ।
ਇਹ ਮੰਗ ਜਿਹੜੀ ਆ, ਮੁੱਖ ਮੰਗ ਹੁਣ ਤੁਸੀਂ ਕੀ ਰੱਖਦੇ ਹੋ ਜੀ?
ਮੰਗ ਸਾਡੀ ਸਾਨੂੰ ਜੀ ਇੱਕ ਤਾਂ ਤਨਖਾਹ ਸਾਡੀ ਟਾਈਮ ਤੇ ਮਿਲ ਜਾਇਆ ਕਰੇ ਜੀ, ਇੱਕ ਜਿਹੜੀਆਂ ਪਰਫਾਰਮੇ ਦੀਆਂ ਜਿਹੜੀਆਂ ਸ਼ਰਤਾਂ ਮੰਨਣਯੋਗ ਹੈ, ਜਿਵੇਂ ਮੰਨ ਕੇ ਚੱਲ ਵੀ ਡਿਊਟੀ ਤੋਂ ਅਸੀਂ ਨਹੀਂ ਹਾਜ਼ਰ, ਚਾਹੇ ਸਾਨੂੰ ਸਸਪੈਂਡ ਕਰ ਦੇ, ਜੇ ਸਾਡਾ ਬੰਦਾ ਕੋਈ ਡਿਊਟੀ ਤੋਂ ਕੁਤਾਹੀ ਕਰਦਾ ਬੇਸ਼ੱਕ ਸਸਪੈਂਡ ਕਰ ਦੇਣ, ਠੀਕ ਹੈ।
ਹਾਂਜੀ,
ਜਿਹੜੀ ਇਹ ਪੋਲੀਟੀਕਲ ਪਾਰਟੀ 'ਚ ਕਹਿੰਦੇ ਆ ਇਸ ਕੋਈ ਬੰਦਾ ਸਾਡਾ ਹਿੱਸਾ ਨਹੀਂ ਲਊਗਾ, ਜੇ ਲੈਂਦਾ ਇਹਨਾਂ ਕੋਲ ਸਬੂਤ ਹੈ।
ਪੋਲੀਟੀਕਲ ਪਾਰਟੀ ਦਾ ਕੀ ਰੌਲਾ? ਕੀ ਕਹਿੰਦੇ
ਨਹੀਂ, ਉਹਦੇ 'ਤੇ ਸ਼ਰਤ ਪਾਈ ਹੈ ਜੀ ਇਹਨਾਂ ਨੇ, ਉਹ ਤਾਂ ਚਲੋ ਮੰਨਦੇ ਹਾਂ ਆਪਾਂ। ਉਹ ਕਹਿੰਦੇ ਵੀ ਪੋਲੀਟੀਕਲ ਪਾਰਟੀ 'ਚ ਕਿਸੇ 'ਚ ਵੀ ਹਿੱਸਾ ਨਹੀਂ ਲੈਣਾ, ਉਹ ਆਪਾਂ ਮੰਨਦੇ ਹਾਂ ਮੁਲਾਜ਼ਮ ਨਹੀਂ ਲੈ ਸਕਦਾ।
ਠੀਕ ਹੈ, ਓਕੇ।
ਜੇ ਅਦਰਵਾਈਜ਼ ਸਾਡਾ ਕੋਈ ਮੁਲਾਜ਼ਮ ਉੱਤੋਂ ਦੀ ਹੋ ਕੇ ਜਾਂਦਾ ਜੀ, ਬੇਸ਼ੱਕ ਇਹਨਾਂ ਨੂੰ ਮੰਨ ਕੇ ਚੱਲ ਫੋਟੋ ਆਉਂਦੀ ਹੈ, ਕੁਛ ਆਉਂਦੀ, ਜਿਵੇਂ ਮਰਜ਼ੀ ਕਰ ਲੈਣ, ਉਹ ਤੋਂ ਅਸੀਂ ਰੋਕਦੇ ਨਹੀਂ। ਪਰ ਉਹਦੇ ਵਿੱਚ ਨਾ ਇੱਕ ਤਾਂ ਯੂਨੀਅਨ ਦੀ ਜਿਹੜੀ ਮੇਨ ਸ਼ਰਤ ਪਾਈ ਇਹਨਾਂ ਨੇ, ਸਾਨੂੰ ਉਹ ਨਹੀਂ ਮਨਜ਼ੂਰ ਜੀ। ਇੱਕ ਸਾਡਾ ਵੀ ਮੰਨ ਕੇ ਚੱਲ 8 ਘੰਟੇ ਕਿਤੇ ਵੀ ਕੰਮ, ਕਿਉਂਕਿ ਅਸੀਂ ਪੰਪ ਆਪਰੇਟਰ ਹਾਂ ਜੀ, ਠੀਕ ਹੈ, ਮੰਨ ਕੇ ਜਿਹੜੀ ਸਾਡੀ ਪੋਸਟ ਬਣਦੀ ਵੀ ਉਹ 'ਤੇ ਡਿਊਟੀ ਲਈ ਜਾਵੇ ਸਾਡੀ, ਵੀ ਜਿਹੜਾ ਸਾਡਾ ਕੰਮ ਬਣਦਾ ਉਹ ਕਰਨ ਨੂੰ ਅਸੀਂ ਤਿਆਰ ਹਾਂ। ਇਹ 8 ਘੰਟੇ ਹੈ ਜਿੰਨਾ ਵੀ ਹੈ ਵੀ ਕਾਨੂੰਨ ਅਨੁਸਾਰ ਅਸੀਂ ਕੰਮ ਕਰਨ ਨੂੰ ਤਿਆਰ ਹਾਂ। ਅਦਰ ਕੰਮ ਬਣ ਕੇ ਬਾਹਰਲਾ ਕੰਮ ਨਹੀਂ ਅਸੀਂ ਕਹਿ ਰਹੇ ਹਾਂ ਜੀ, ਇੱਕ ਵੀ ਬਾਹਰਲਾ ਕੰਮ ਨਹੀਂ ਅਸੀਂ, ਜਿਹੜਾ ਮੰਨ ਕੇ ਚਲੋ ਕੋਈ ਸੀਵਰਮੈਨ ਦਾ ਬਣਦਾ ਜਾਂ ਕੋਈ ਬਿਜਲੀ ਵਾਲਿਆਂ ਦਾ ਬਣਦਾ, ਜਿਹੜਾ ਸਾਡੇ ਦਾਇਰੇ 'ਚ ਉਹ ਅਸੀਂ ਕਰਨ ਨੂੰ ਤਿਆਰ ਹਾਂ ਜੀ।
ਜਿਹੜਾ ਤੁਹਾਡੇ ਦਾਇਰੇ ਦੇ ਵਿੱਚ ਆ ਉਹ ਕਰਨ ਦਾ। ਹਾਂ,
ਪਰਫਾਰਮੈਂਸ ਦੇ ਵਿੱਚ ਅਸੀਂ ਯੂਨੀਅਨ ਦਾ ਸਾਥ ਨਹੀਂ ਛੱਡ ਸਕਦੇ, ਬਸ ਮੇਨ ਰੌਲਾ ਯੂਨੀਅਨ ਦਾ ਪਾ ਰਹੇ ਹੈ ਜੀ।
ਅੱਛਾ, ਜਿਹੜੇ ਜਿਹੜੇ ਹੁਣ ਤੁਹਾਡੇ ਤੋਂ ਸਿਗਨੇਚਰ ਕਰਵਾਏ ਜਾ ਰਹੇ, ਜੋ ਉਹਨਾਂ ਸਿਗਨੇਚਰਾਂ ਤੋਂ ਬਿਨਾਂ ਤੈਨੂੰ ਕਹਿੰਦੇ ਨੇ ਕਿ ਤੁਸੀਂ ਆ ਕੇ ਡਿਊਟੀ ਜੁਆਇਨ ਕਰੋ, ਰੈਡੀ ਹੋ ਫਿਰ ਸਾਰੇ?
ਹਾਂਜੀ, ਫਿਰ ਰੈਡੀ ਹਾਂ ਜੀ ਅਸੀਂ। ਹਾਂਜੀ ਹਾਂ।
ਬਈ ਬਿਨਾਂ ਉਹ ਤੋਂ ਤੁਸੀਂ ਤਿਆਰ?
ਹਾਂਜੀ, ਰੈਡੀ। ਅਸੀਂ ਪਹਿਲਾਂ ਵੀ ਕੰਮ ਕਰਦੇ ਹੀ ਰਹੇ ਹਾਂ ਜੀ ਤੇ ਹੁਣ ਵੀ ਅਸੀਂ ਕੰਮ ਕਰਨ ਨੂੰ ਤਿਆਰ ਹਾਂ। ਕੰਮ ਤੋਂ ਅਸੀਂ ਜਵਾਬ ਦਿੱਤਾ ਹੀ ਨਹੀਂ ਗਾ ਜੀ ਉਹਨਾਂ ਨੂੰ। ਉਹ ਤੇ ਸਾਡੇ ਮੇਨ ਰੌਲਾ ਉਹਦੀ ਹੈ ਜੀ।
ਮੇਨ ਰੌਲਾ ਪਰਫਾਰਮੇ
ਜਿਵੇਂ ਉਹ ਕਹਿ ਰਹੇ ਵੀ 8 ਘੰਟੇ ਤੋਂ ਬਾਅਦ ਮੋਟਰਾਂ ਤੋਂ ਬਿਨਾਂ ਹੋਰ ਕਿਤੇ ਵੀ ਕੰਮ ਲੈ ਸਕਦੇ ਆ। ਜਿਵੇਂ ਟੈਂਪਰੇਰੀ ਮੋਟਰਾਂ ਪਾਉਂਦੇ ਸੀਵਰੇਜ ਦੇ ਵਿੱਚ, ਉਹ ਵੀ ਸਾਨੂੰ ਕਨੈਕਸ਼ਨ ਸਾਨੂੰ ਖੰਭਿਆਂ ਤੇ ਚੜ੍ਹ ਚੜ੍ਹ ਕੇ ਸਾਨੂੰ ਕਰਨੇ ਪੈਂਦੇ ਆ। ਜਿਵੇਂ ਟਰਾਂਸਫਾਰਮ ਦਾ ਲਾ ਲਓ, ਕਿਤੇ ਵੀ ਲਾ ਲਓ, ਉਹ ਸਾਨੂੰ ਕਰਨੇ ਪੈਂਦੇ ਆ। ਇਹ ਰੌਲਾ ਜੀ।
ਜੀ ਜੀ ਬਾਈ।
ਵੀਰੇ, ਇਹ ਨਾ ਪੰਮਾ ਵੀਰ, ਇਹ ਸਾਡੀ ਯੂਨੀਅਨ ਦਾ ਪ੍ਰਧਾਨ ਆ ਭੁੱਚੋ ਮੰਡੀ ਤੋਂ। ਅੱਜ ਤੋਂ 7-8 ਮਹੀਨੇ ਪਹਿਲਾਂ ਮੰਡੀ ਦਾ ਬੁਰਾ ਹਾਲ ਸੀ ਬਈ ਸੀਵਰ ਦਾ। ਉਧਰ ਬਸਤੀ 'ਚ ਆਪਣਾ ਸਟੇਸ਼ਨੋਂ ਪਾਰ ਪਾਣੀ ਨਿਕਲ ਕੇ ਬੁਰਾ ਹਾਲ ਸੀ, ਨਾ ਲੋਕ ਖੜਨ ਜੋਗੇ ਸੀ ਨਾ ਬਹਿਣ ਜੋਗੇ ਸੀ। ਬਾਈ ਨੂੰ ਇਹਨੂੰ ਇੰਚਾਰਜ ਸੰਭਾਲਿਆ ਗਿਆ ਜੀ ਸਾਰਾ, ਤੇ ਇਹ ਸਾਰੀ ਟੀਮ ਨੇ ਅਸੀਂ ਇਹਦਾ ਪੂਰਾ ਸਾਥ ਦਿੱਤਾ ਜੀ। ਅਸੀਂ ਵਧੀਆ ਘਰਾਂ ਤੋਂ ਹੈਗੇ ਆ ਜੀ ਮੁੰਡੇ, ਕੋਈ ਆਏ ਨਹੀਂ ਹੈਗਾ। ਅਸੀਂ ਸੀਵਰ ਤੇ ਖੜ ਖੜ ਕੇ ਹੱਥਾਂ ਨਾਲ ਚੱਕ ਚੱਕ ਕੇ ਵਿੱਚ ਮੋਟਰਾਂ ਪਾਈਆਂ ਜੀ ਸੀਵਰ ਵਾਲੇ ਪਾਣੀ 'ਚ, ਤੇ ਸਾਡੇ ਨਾਲ ਦੇਖੋ ਜੀ ਇਹਨਾਂ ਨੇ ਕੀ ਧੱਕਾ ਕੀਤਾ ਜੀ।
ਇੰਚਾਰਜ ਤੋਂ ਵੀ ਹਟਾ ਜਦੋਂ ਕੰਮ ਹੋ ਗਿਆ ਵੀਰੇ ਸਾਰਾ।
ਵਧੀਆ ਕੰਮ ਚਲਾ ਕੇ ਜੀ, ਸਾਰਾ ਸਿਸਟਮ ਸੈੱਟ ਕਰਾ ਕੇ ਸਾਨੂੰ ਆਹ ਸਿਲਾ ਦਿੱਤਾ ਜੀ ਇਹਨਾਂ ਨੇ। ਤੇ ਜਿਹੜਾ ਨਵਾਂ ਠੇਕੇਦਾਰ ਆਇਆ ਜੀ ਪ੍ਰਿੰਸ ਕੋਲਣ, ਉਹਨੇ ਸਾਨੂੰ ਕਹਿਤਾ ਵੀ ਜੇ ਮੋਟਰ ਤੇ ਜਾਓਗੇ ਤੁਹਾਡੇ ਤੇ ਇਕੱਲੇ ਇਕੱਲੇ ਮੈਂਬਰ ਤੇ ਪਰਚਾ ਪਾਇਆ ਜਾਊਗਾ ਜੀ। ਸਾਡੇ ਨਾਲ ਹਾਂਜੀ
ਨਵਾਂ ਠੇਕੇਦਾਰ ਜਿਹੜਾ,
ਨਵੇਂ ਠੇਕੇਦਾਰ
ਪ੍ਰਿੰਸ ਗੋਲਣ ਨੇ ਜੀ, ਹਾਂਜੀ ਸਾਡੇ ਨਾਲ ਐਂ ਕੀਤਾ ਜੀ ਉਹਨੇ।
ਹਾਂ, ਪਰਚੇ ਦੀ ਧਮਕੀ ਹਰੇਕ ਨੂੰ ਦਿੱਤੀ ਹੈ ਜਿਹਨੂੰ
ਹਰ ਕਿਸੇ ਨੂੰ ਮਿਲੀ ਜੀ।
ਹਾਂਜੀ ਸਰ, ਇੱਕ ਨੂੰ ਸਾਰਿਆਂ ਨੂੰ ਦਿੱਤੀ ਆ ਜੀ।
ਘਰਾਂ ਦੇ ਵਿੱਚ ਫੋਨ ਵੀ ਉਹਨਾਂ ਦੇ ਵੱਲੋਂ ਕੀਤੇ ਜਾ ਰਹੇ ਨੇ।
ਹਾਂਜੀ ਹਾਂਜੀ, ਉਹ ਸਾਡੇ ਇੰਚਾਰਜ ਰੋਮੀ ਜੀ ਵੱਲੋਂ ਜੀ ਕੀਤੇ ਗਏ ਘਰਾਂ 'ਚ ਫੋਨ, ਉਹ ਵਿੱਚ ਵਿਚੋਲਾ ਬਣ ਕੇ ਜੀ ਇਹ ਸਾਰੇ ਕੰਮ ਕਰਾ ਰਿਹਾ ਜੀ।
ਹਾਂਜੀ, ਪਾੜਨ ਵਾਸਤੇ ਸਾਨੂੰ ਰੋਮੀ ਸਾਡੇ ਆ ਮੁਲਾਜ਼ਮ ਨੂੰ ਵੀ ਤੰਗ ਕਰੀ ਜਾਂਦਾ ਜਿਹੜੇ ਘਰ ਵਾਲੀ ਨੂੰ ਜਾ ਕੇ ਆਉਣਾ ਕੀ ਬੋਲਿਆ ਦੱਸ ਬਈ।
ਸਰ ਜੀ, ਉੱਥੇ ਕੁਆਟਰ ਸਰਕਾਰੀ ਤੋਂ ਰਹਿੰਦੇ ਆ। ਸ਼ੁਰੂ ਤੋਂ ਮੈਂ ਸੀਵਰ ਬੋਰਡ ਦਾ ਰੱਖਿਆ ਹੋਇਆ ਸੀਗਾ ਉੱਥੇ ਸੀ। ਐਸਡੀਓ ਐਕਸ਼ਨ ਸਾਹਿਬ, ਉਹਨਾਂ ਨੇ ਮੈਨੂੰ ਕਮਰਾ ਦਿਆ ਸੀ ਰਹਿਣ ਵਾਸਤੇ। ਸਰ, ਮੇਰੇ ਤੋਂ ਖਾਲੀ ਕਰਾਈ ਹੈ। ਮੈਂ ਸਰ ਕੋਈ ਗੱਲ ਨਹੀਂ, ਅੱਜ ਨਹੀਂ ਮੈਂ ਸੁਬਾਹ ਖਾਲੀ ਕਰ ਦੂੰ। ਆ ਹੁਣ ਵੀ ਫੋਨ ਕਰੀ ਜਾਂਦੇ, ਸਰ ਕਮਰਾ ਖਾਲੀ ਕਰੋ।
ਘਰੇ ਜਾ ਕੇ ਰੂਮ
ਘਰੇ ਜਾ ਕੇ ਆਉਂਦੇ ਆ ਸਰ, ਇੰਚਾਰਜ ਭੱਜ ਭੱਜ ਕੇ ਜਾਂਦਾ ਹੈ, ਕਹਿੰਦਾ ਇੱਥੇ ਲੈ ਜਾਓ, ਆਪਦਾ ਪਸ਼ੂ ਡੰਗਰ ਹੈਗਾ।
ਕੱਲੇ
ਮੈਂ ਕਿਹਾ ਸਰ ਅੱਜ ਨਹੀਂ, ਸ਼ਾਮ ਨੂੰ ਤੱਕ ਲੈ ਜਾਵਾਂਗੇ। ਸਾਡੇ ਮੁਲਾਜ਼ਮ ਸਾਰੇ ਮੇਰੇ ਨਾਲ ਹੈ, ਭਰਾ ਸਾਰੇ ਮੇਰੇ ਨਾਲ। ਉਹ ਕਹਿੰਦਾ ਸ਼ਾਮ ਨੂੰ ਚੁਕਾ ਕੇ ਤੇਰਾ ਮਾਲ ਸਾਰਾ ਘਰੇ ਭੇਜ ਦੂੰ ਭਾਈ। ਇਹ ਹਾਲਤ ਹੈ ਜੀ।
ਤਾਂ ਇਹ ਉਹ ਪੀੜਤ ਧਿਰ ਆ ਜਿਨ੍ਹਾਂ ਦੇ ਵੱਲੋਂ ਇਹ ਕਹਿੰਦੇ ਨੇ ਕਿ ਥੱਕ ਹਾਰ ਕੇ ਆ ਕੇ ਅਸੀਂ ਹੁਣ ਪ੍ਰਦਰਸ਼ਨ ਤੇ ਬੈਠੇ ਹਾਂ, ਗੱਲਬਾਤ ਸਾਡੀ ਸੁਣਵਾਈ ਜਿਹੜੀ ਨਹੀਂ ਹੋ ਰਹੀ। ਦੂਸਰੀ ਧਿਰ ਕੀ ਆ, ਨਵਾਂ ਠੇਕੇਦਾਰ ਜਿਹੜਾ ਉਹ ਕੀ ਕਹਿੰਦਾ, ਉਹਦੀ ਵੀ ਗੱਲਬਾਤ ਜਿਹੜੀ ਹੈਗੀ ਆ ਉਹ ਜਾਣਾਂਗੇ। ਪ੍ਰਿੰਸੀਪਲ, ਜੋ ਧਰਨਾ ਲੱਗਿਆ ਬਾਹਰ, ਵਿਰੋਧ ਪ੍ਰਦਰਸ਼ਨ ਚੱਲ ਰਿਹਾ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਅਸੀਂ ਇਸ ਬਾਰੇ ਕਹਿਣਾ ਚਾਹੁੰਦੇ ਹਾਂ ਵੀ ਇਹਨਾਂ ਦਾ ਮਸਲਾ ਜੋ ਵੀ ਹੈਗਾ ਗਾ, ਇਹ ਕੱਚੇ ਮੁਲਾਜ਼ਮ ਸਾਡੇ ਠੇਕੇਦਾਰ ਦੀ ਪਿਛਲੇ ਦੀ ਸਪਲਾਈ 'ਚ ਦੌਰਾਨ ਸਾਨੂੰ ਨਗਰ ਕੌਂਸਲ ਨੂੰ ਦਿੱਤੇ ਸੀ ਉਹਨਾਂ ਨੇ, ਪਰ ਹੁਣ 1 ਤਰੀਕ ਤੋਂ ਨਵਾਂ ਠੇਕੇਦਾਰ ਆ ਚੁੱਕਿਆ ਹੈਗਾ। ਉਹਦੀਆਂ ਕੁਛ ਕੰਡੀਸ਼ਨਾਂ ਸੀਗੀਆਂ, ਉਹਨਾਂ ਤੋਂ ਇਹਨਾਂ ਨੇ ਮੰਨਣ ਤੋਂ ਇਨਕਾਰ ਕਰਤਾ। ਇਹਨਾਂ ਨੇ ਆਪਣੀਆਂ ਸ਼ਰਤਾਂ ਰੱਖੀਆਂ। ਅਸੀਂ ਵਿੱਚ ਪਾ ਕੇ ਵੀ ਸਮਝੌਤਾ ਕਰਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਇਹ ਕਹਿੰਦੇ ਅਸੀਂ ਯੂਨੀਅਨ ਦੇ ਥਰੂ ਅਸੀਂ ਅੜ ਕੇ ਲੱਗਾਂਗੇ, ਆਹ ਲੱਗਾਂਗੇ, ਪਰ ਇਹਨਾਂ ਦੀ ਸਿਰੇ ਨਹੀਂ ਲੱਗੀ ਗੱਲ।
ਤੁਸੀਂ ਗੱਲਬਾਤ ਤੁਸੀਂ ਵੀ ਕੀਤੀ ਸੀ, ਜਿਹੜੀਆਂ ਜਿਵੇਂ ਇਹ ਕਹਿੰਦੇ ਸੀ ਕਿ ਜਿਹੜੀਆਂ ਸ਼ਰਤਾਂ ਨੇ ਇਸ ਵਾਰੀ ਠੇਕੇਦਾਰ ਨੇ ਰੱਖੀਆਂ ਹੋਈਆਂ ਨੇ, ਕਹਿੰਦੇ ਕਿ ਅਸੀਂ 12 12 13 13 ਸਾਲਾਂ ਤੋਂ ਕੰਮ ਕਰਦੇ ਹਾਂ, ਪਹਿਲਾਂ ਕਿਸੇ ਤਰ੍ਹਾਂ ਦੀ ਕੋਈ ਸ਼ਰਤਾਂ ਨਹੀਂ ਰੱਖੀਆਂ ਗਈਆਂ, ਪਰ ਇਸ ਵਾਰੀ ਸ਼ਰਤਾਂ ਜਾਣਬੁੱਝ ਕੇ ਰੱਖੀਆਂ ਗਈਆਂ।
ਨਹੀਂ, ਜਾਣ ਬੁੱਝ ਕੇ ਨਹੀਂ। ਜਦੋਂ ਨਗਰ ਕੌਂਸਲ ਕਿਸੇ ਠੇਕੇਦਾਰ ਨਾਲ ਸ਼ਰਤਾਂ ਕਰਦੀ ਹੈ ਤਾਂ ਜੇ ਉਹ ਠੇਕੇਦਾਰ ਕਰ ਰਿਹਾ ਗਾ ਤਾਂ ਉਹ ਵੀ ਕਰ ਸਕਦਾ ਹੈਗਾ, ਉਹ ਠੇਕੇਦਾਰ ਦੱਸ ਸਕਦਾ।
ਜੀ, ਉਹਦੇ ਠੇਕੇਦਾਰ ਦਾ। ਅੱਛਾ, ਇਸ ਬਾਰੇ ਦੇ ਵਿੱਚ ਠੇਕੇਦਾਰ ਕੀ ਕਹਿੰਦਾ? ਠੇਕੇਦਾਰ ਦੇ ਨਾਲ ਗੱਲਬਾਤ ਕਰਦੇ ਹੋ, ਠੇਕੇਦਾਰ ਨੇ ਕੀ ਕਿਹਾ? ਤੁਹਾਡੀ ਗੱਲਬਾਤ ਹੋਈ ਹੋਣੀ ਹੈ।
ਅਸੀਂ ਠੇਕੇਦਾਰ ਦੇ ਤੇ ਇਹਨਾਂ ਦੇ ਥਰੂ ਮੈਂ ਦੋ ਮੀਟਿੰਗਾਂ ਕਰਾਈਆਂ, ਪਰ ਇਹ ਹਰ ਗੱਲ 'ਤੇ ਅੜੀ ਨਹੀਂ ਚੱਲਦੀ ਹੁੰਦੀ, ਇਹ ਹਰ ਗੱਲ 'ਤੇ ਅੜੀ ਕਰਦੇ ਸੀ ਮੁਲਾਜ਼ਮ।
ਹੂੰ
ਅਸੀਂ ਵਿੱਚ ਜੋ ਇੱਕ ਦੋ ਲਾਈਨਾਂ ਸੀਗੀਆਂ ਮੈਂ ਉਹ ਵੀ ਕਟਾਤੀਆਂ ਵੀ ਯੂਨੀਅਨ 'ਚ ਦਾ ਵਿੱਚ ਤੁਸੀਂ ਨਹੀਂ ਸ਼ਾਮਲ ਹੋਵੋਗੇ, ਉਹ ਅਸੀਂ ਲਾਈਨ ਵੀ ਕਟਵਾਤੀ ਸੀਗੀ।
ਹੂੰ ਪਰ ਇਹ ਤਾਂ ਕਹਿੰਦੇ ਨੇ ਕਿ
ਪਰ ਇਹ ਕਹਿੰਦੇ ਵੀ ਅਸੀਂ ਜੋ ਡਿਊਟੀ ਹੈ 8 ਘੰਟੇ ਦੇਵਾਂਗੇ, ਅਸੀਂ ਆਪਦੇ ਮੁਤਾਬਕ ਹੀ ਕੰਮ ਕਰਾਂਗੇ। ਪਰ ਉਹ ਨਗਰ ਕੌਂਸਲ ਨੇ ਕੰਮ ਜਿਸ ਹਿਸਾਬ ਨਾਲ ਪਹਿਲਾਂ ਲੈ ਰਹੇ ਆ ਉਸ ਹਿਸਾਬ ਨਾਲ ਹੀ ਲਵਾਂਗੇ, ਪਹਿਲਾਂ ਵੀ ਕੋਈ ਧੱਕਾ ਨਹੀਂ ਹੋਇਆ ਇਹਨਾਂ ਨਾਲ।
ਇਹ ਕਹਿੰਦੇ ਨੇ ਕਿ ਪਰ ਜਿਵੇਂ ਪਹਿਲਾਂ ਕੰਮ ਅਸੀਂ ਕਰ ਰਹੇ ਹਾਂ ਉਵੇਂ ਸਾਨੂੰ ਮਨਜ਼ੂਰ ਆ, ਪਰ ਅਸੀਂ ਉਹ ਜਿਹੜੀਆਂ ਸ਼ਰਤਾਂ ਜਿਹਦੇ ਵਿੱਚ ਇਹ ਆਪਣੇ ਆਪ ਨੂੰ ਇਹ ਕਹਿੰਦੇ ਕਿ ਸਾਡੇ ਹੱਥ ਵੱਢੇ ਜਾ ਰਹੇ ਆ, ਅਸੀਂ ਉਹ ਨਹੀਂ ਚਾਹੁੰਦੇ। ਜਿਸ ਤਰ੍ਹਾਂ ਦੇ ਨਾਲ ਪਿੱਛੇ ਸ਼ਰਤਾਂ ਦੇ ਤਹਿਤ ਅਸੀਂ ਕੰਮ ਕਰ ਰਹੇ ਸੀ, ਅਸੀਂ ਉਵੇਂ ਕੰਮ ਕਰਨ ਨੂੰ ਤਿਆਰ ਹਾਂ।
ਇਸ ਸੰਬੰਧ ਤਾਂ ਜੇ ਠੇਕੇਦਾਰ ਦੱਸ ਸਕਦਾ ਜੀ, ਤੁਸੀਂ ਠੇਕੇਦਾਰ ਨਾਲ ਕੰਟੈਕਟ ਕਰ ਲਓ। ਜੇ ਉਹਦੀਆਂ ਸ਼ਰਤਾਂ, ਉਹਨੇ ਕੁਛ ਸ਼ਰਤਾਂ ਜੋ ਜਾਇਜ਼ ਹੀ ਹੈ।
ਜੋ ਜਾਇਜ਼ ਨੇ।
ਹਾਂ,
ਅੱਛਾ, ਇੱਕ ਧਮਕੀਆਂ ਦੀ ਗੱਲ ਆ ਜਿਹੜੀ ਤੁਹਾਡੇ ਤੇ ਵੀ ਇਲਜ਼ਾਮ ਇਹ ਸਿੱਧਾ ਲਾ ਰਹੇ ਨੇ ਕਿ ਧਮਕੀਆਂ ਫੋਨ ਕਰਕੇ ਦਿੱਤੀਆਂ ਜਾ ਰਹੀਆਂ ਨੇ ਸਾਨੂੰ, ਇਹ ਕਿਹਾ ਜਾ ਰਿਹਾ ਕਿ ਚਾਬੀਆਂ ਤੁਸੀਂ ਫੜਾ ਦਿਓ, ਜੇਕਰ ਅਸੀਂ ਡਿਊਟੀ ਤੇ ਜਾਣ ਦੀ ਗੱਲ ਕਰਦੇ ਸਾਨੂੰ ਇਹ ਕਿਹਾ ਜਾ ਰਿਹਾ ਕਿ ਸਾਡੇ ਤੇ ਪਰਚੇ ਤੱਕ ਪਵਾ ਦਿੱਤੇ ਜਾਣਗੇ।
ਨਹੀਂ, ਇਹ ਪਰਚੇ ਪੁਰਚੇ ਵਾਲੀ ਕੋਈ ਗੱਲ ਨਹੀਂ ਹੋਈ ਜੀ, ਨਾ ਹੀ ਕੋਈ ਧਮਕੀਆਂ ਵਾਲੀ ਗੱਲ ਹੈ।
ਹੂੰ ਹੂੰ
ਪਰ ਜਦੋਂ ਹੁਣ ਟੈਂਡਰ ਠੇਕੇਦਾਰ ਨੂੰ ਹੋ ਚੁੱਕਿਆ, ਠੇਕੇਦਾਰ ਨੇ ਲੇਬਰ ਸਪਲਾਈ ਦੇਤੀ, ਅਸੀਂ ਨਗਰ ਕੌਂਸਲ ਦੇ ਨੁਮਾਇੰਦੇ ਚੁਣੇ ਹੋਏ ਆ, ਅਸੀਂ ਨਗਰ ਕੌਂਸਲ ਦਾ ਸਿਸਟਮ ਦੇਖਣਾ, ਟੂਟੀਆਂ ਵੀ ਚਲਾਉਣੀਆਂ, ਮੋਟਰਾਂ ਵੀ ਚਲਾਉਣੀਆਂ, ਸੀਵਰ ਸਪਲਾਈ ਕੱਲ੍ਹ ਨੂੰ ਸਾਰੀ ਮੰਡੀ ਬੰਦ ਹੋ ਜਾਏ।
ਹੂੰ ਹੂੰ ਹੂੰ
ਕਦੇ ਅਸੀਂ ਚਾਬੀਆਂ ਨਹੀਂ ਦਿੰਦੇ, ਚਾਬੀਆਂ ਦਾ ਹੱਕ ਦੇਣ ਇਹਨਾਂ ਦੇਣ ਦਾ ਬਣਦਾ ਹੀ ਹੈ ਨਾ ਵੀ ਚਾਬੀਆਂ ਦਿਓ, ਅਸੀਂ ਮੋਟਰਾਂ ਚਲਾਉਣੀਆਂ, ਲੋਕਾਂ ਨੂੰ ਪੀਣ ਦਾ ਪਾਣੀ ਮੁਹੱਈਆ ਕਰਵਾਉਣਾ ਗਾ।
ਹੂੰ ਹੂੰ ਹੂੰ
ਕੱਲ੍ਹ ਦੀ ਜਵਾਬਦੇਹੀ ਇਹਦੇ ਵਿੱਚ ਈਓ ਦੀ ਹੈ, ਐਮਸੀਆਂ ਦੀ ਹੈ।
ਹੂੰ
ਠੇਕੇਦਾਰ ਨੇ ਸਪਲਾਈ ਦੇਤੀ, ਉਹ ਕਹਿੰਦਾ ਸਾਡੇ ਬੰਦੇ ਆ ਚੁੱਕੇ ਆ, ਪਰ ਇਹ ਕਹਿੰਦੇ ਅਸੀਂ ਚਾਬੀਆਂ ਨਹੀਂ ਦਿੰਦੇ।
ਹੂੰ ਹੂੰ
ਇਹ ਉੱਥੇ ਗਲਤ ਸੀ। ਅਸੀਂ ਆਖਿਆ ਵੀ ਉਹਨਾਂ ਜੋ ਹੈ ਮੋਟਰਾਂ ਚਲਾਉਣ ਦਿਓ, ਲੋਕਾਂ ਨੂੰ ਪੀਣ ਦਾ ਪਾਣੀ ਚਾਹੀਦਾ, ਨਹਾਉਣ ਵਾਸਤੇ ਪਾਣੀ ਚਾਹੀਦਾ, ਆਪਣੇ ਡਿਸਪੋਜ਼ਲ ਦੀਆਂ ਮੋਟਰਾਂ ਚਲਾਉਣੀਆਂ, ਕੱਲ੍ਹ ਨੂੰ ਸੀਵਰ ਦਾ ਪਾਣੀ ਮੰਡੀਆਂ 'ਚ ਆ ਜਾਊਗਾ, ਜ਼ਿੰਮੇਵਾਰ ਕੌਣ ਹੈ?
ਹੂੰ ਹੂੰ।
ਪਰ ਇਹਨੂੰ ਇਹ ਜਿਵੇਂ ਤੋੜ ਮਰੋੜ ਕੇ ਕਹਿ ਰਹੇ ਆ, ਧਮਕੀਆਂ ਦੇ ਰਹੇ ਆ ਕੁਛ, ਇਸ ਵਿੱਚ ਕੋਈ ਬੇਤੁਕ ਹੈ ਬਿਆਨ ਹੈ।
ਤਾਂ ਹੁਣ ਇਹਨਾਂ ਦੀ ਜਗ੍ਹਾ ਦੇ ਉੱਪਰ ਕੋਈ ਹੋਰ ਰੱਖੇ ਜਾ ਚੁੱਕਿਆ ਨਵੇਂ ਕਾਮੇ ਜਾਂ ਨਹੀਂ?
ਹਾਂ, ਇਹਨਾਂ ਦੀ ਜਗ੍ਹਾ 'ਤੇ ਜਿਹੜੇ ਵੀ ਉਹਨਾਂ ਦਾ ਠੇਕੇਦਾਰ ਦਾ ਜੋ ਐਗਰੀਮੈਂਟ ਸੀ ਉਹ 'ਤੇ ਜਿੰਨਿਆਂ ਨੇ ਸਾਈਨ ਕਰਤੇ, ਉਹ ਸਾਰੇ ਇਹਨਾਂ ਦੇ ਸਾਥੀ ਵੀ ਕੁਛ ਹੈਗੇ ਆ, 8-9 ਸਾਥੀ ਇਹਨਾਂ ਦੇ ਹੈਗੇ ਆ ਜਿਹੜੇ ਉਹਨਾਂ ਨੇ ਸਾਈਨ ਕੀਤੇ ਆ, ਜਿਨ੍ਹਾਂ ਨੂੰ ਕੋਈ ਇਤਰਾਜ਼ ਨਹੀਂ ਗਾ।
ਹੂੰ। ਓਕੇ। ਹੂੰ ਹੂੰ
ਕੰਮ ਕਰਨ ਵਾਲੇ ਮੁੰਡੇ ਇਹਨਾਂ ਦੇ ਨਾਲ ਦੇ ਵੀ ਆ ਚੁੱਕੇ ਆ, ਨਵੇਂ ਮੁੰਡੇ ਬਹੁਤ ਆ ਚੁੱਕੇ ਨਾ।
ਹੂੰ। ਤਾਂ ਫਿਰ ਕੀ ਤੁਹਾਨੂੰ ਕੀ ਲੱਗਦਾ ਵੀ ਕਿਉਂ, ਕੀ ਇਤਰਾਜ਼, ਕਿਹੜੀ ਗੱਲ ਦਾ ਇਤਰਾਜ਼ ਹੈ ਇਹਨਾਂ ਨੂੰ?
ਇਹ ਤਾਂ ਇਹੀ ਦੱਸ ਸਕਦੇ ਨੇ ਵੀ ਕਿਸ ਗੱਲ ਦਾ ਇਤਰਾਜ਼ ਆ ਸਾਨੂੰ।
ਹੂੰ। ਤਾਂ
ਸਿਆਸੀ ਫੋਨ ਵੀ ਆ ਰਹੇ ਆ, ਜੋ ਬੰਦੇ ਲੱਗੇ ਆ ਉਹਨਾਂ ਨੂੰ ਸਿਆਸੀ ਫੋਨ ਵੀ ਆ ਰਹੇ ਆ।
ਅੱਛਾ, ਸਿਆਸੀ ਪਾਰਟੀਆਂ ਦੇ
ਹਾਂ, ਸਿਆਸੀ ਪਾਰਟੀਆਂ ਦੇ ਫੋਨ ਵੀ ਆ ਰਹੇ, ਦਬਾਅ ਪਾਇਆ ਜਾ ਰਿਹਾ ਵੀ ਤੁਸੀਂ ਮੋਟਰਾਂ ਨਹੀਂ ਚਲਾਉਣੀਆਂ।
ਜਿਹੜੇ ਲੱਗੇ ਆ ਇਹਨਾਂ ਦੀ ਜਗ੍ਹਾ ਤੇ ਆਏ ਨੇ ਜਿਹੜੇ।
ਹਾਂ, ਇਹਨਾਂ ਦੀ ਜਗ੍ਹਾ 'ਤੇ ਆਏ ਆ ਉਹ।
ਹੂੰ।
ਦੇਖੋ ਹੁਣ ਧਮਕੀਆਂ ਤੇ ਇਹ ਦਵਾ ਰਹੇ ਆ ਜੀ, ਤੇ ਇਲਜ਼ਾਮ ਸਾਡੇ 'ਤੇ ਲਾ ਰਹੇ ਵੀ ਧਮਕੀਆਂ ਤੁਸੀਂ ਦੇ ਰਹੇ ਹੋ।
ਅੱਛਾ, ਇਹ ਫੋਨ ਕਿਹਨਾਂ ਨੂੰ ਆ ਰਹੇ ਨੇ?
ਜੋ ਮੁਲਾਜ਼ਮ ਲੱਗੇ ਵੇ ਉਹਨਾਂ ਨੂੰ ਇਹਨਾਂ ਨੇ ਫੋਨ ਕਰਵਾਏ ਆ।
ਓਕੇ, ਸਿਆਸੀ ਲੋਕਾਂ ਦੇ ਫੋਨ ਆ ਰਹੇ।
ਸਿਆਸੀ ਲੋਕਾਂ ਤੋਂ ਫੋਨ ਕਰਾ ਰਹੇ ਆ ਵੀ ਤੁਸੀਂ ਮੋਟਰਾਂ ਨਹੀਂ ਚਲਾਉਣੀਆਂ, ਬੰਦ ਰੱਖੋ।